ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HR Punjabi Kahaniya ਤੇ। ਮੈਂ ਆਪਣੀ ਮਾਂ ਤੋਂ ਬਹੁਤ ਨਫ਼ਰਤ ਕਰਦਾ ਸੀ ਕਿਉਂਕਿ ਉਹ ਆਪਣੇ ਆਸ਼ਿਕ ਦੇ ਨਾਲ ਭੱਜ ਗਈ ਸੀ ਜਦੋਂ ਮੈਂ ਸਿਰਫ ਛੇ ਦਿਨ ਦਾ ਸੀ। ਮੇਰੀ ਭੂਆ ਨੇ ਮੈਨੂੰ ਗੋਦ ਲੈ ਲਿਆ ਤੇ ਆਪਣੀ ਔਲਾਦ ਤੋਂ ਵੀ ਵੱਧ ਕੇ ਚਾਹਿਆ। ਅਚਾਨਕ ਮੈਨੂੰ ਪਤਾ ਲੱਗਿਆ ਕਿ ਮੇਰੀ ਮਾਂ ਵਰਗੀ ਭੂਆ ਨੂੰ ਕੈਂਸਰ ਹੋ ਹੈ। ਜਾਂਦੇ ਜਾਂਦੇ ਉਹਨਾਂ ਨੇ ਮੈਨੂੰ ਆਪਣੀ ਡਾਇਰੀ ਦਿੱਤੀ ਤੇ ਕਿਹਾ ਸੀ, ਜਦੋਂ ਮੈਂ ਮਰ ਜਾਵਾਂ ਤਾਂ ਇਸ ਨੂੰ ਖੋਲ੍ਹ ਕੇ ਪੜ੍ਹਨਾ। ਉਹਨਾਂ ਦੀ ਮੌਤ ਦਾ ਤੀਜਾ ਦਿਨ ਸੀ ਜਦੋਂ ਮੈਂ ਉਹਨਾਂ ਦੇ ਕਮਰੇ 'ਚੋਂ ਡਾਇਰੀ ਕੱਢੀ ਤੇ ਪੜ੍ਹਨ ਲੱਗਿਆ। ਮੇਰੀਆਂ ਅੱਖਾਂ 'ਚ ਹੰਝੂ ਸੀ। ਉਦੋਂ ਹੀ ਉਸ ਵਿੱਚੋਂ ਇੱਕ ਪੁਰਾਣੀ ਤਸਵੀਰ ਡਿੱਗ ਕੇ ਮੇਰੇ ਪੈਰਾਂ 'ਚ ਆ ਗਈ। ਦੇਖਦੇ ਹੀ ਮੇਰੇ ਮੂੰਹ 'ਚੋਂ ਇੱਕ ਚੀਕ ਨਿਕਲ ਗਈ, ਕਿਉਂਕਿ ਮੈਂ ਖਾਮੋਸ਼ੀ ਨਾਲ ਹਸਪਤਾਲ ਦੇ ਕੋਰੀਡੋਰ 'ਚ ਬੈਠਾ ਹੋਇਆ ਸੀ। ਮੇਰੇ ਦਿਲ ਖੂਨ ਦੇ ਹੰਝੂ ਰੋ ਰਿਹਾ ਸੀ। ਅੱਜ ਮੇਰੀ ਮਾਂ ਵਰਗੀ ਭੂਆ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੀ ਸੀ। ਮੈਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਨੂੰ ਕੈਂਸਰ ਵਰਗੀ ਬਿਮਾਰੀ ਆ ਜੋ ਉਹਨਾਂ ਨੂੰ ਮੌਤ ਦੇ ਦਰਵਾਜ਼ੇ ਤੱਕ ਲੈ ਆਈ। ਮੇਰੀ ਜ਼ਿੰਦਗੀ 'ਚ ਭੂਆ ਦੇ ਇਲਾਵਾ ਕੋਈ ਨਹੀਂ ਸੀ, ਨਾ ਪਿਓ, ਨਾ ਮਾਂ, ਨਾ ਦਾਦੀ, ਨਾ ਕੋਈ ਹੋਰ ਰਿਸ਼ਤੇਦਾਰ। ਅਚਾਨਕ ਮੇਰੀ ਜ਼ਿੰਦਗੀ ਇੰਨੀ ਖਰਾਬ ਹੋ ਜਾਵੇਗੀ, ਇਹ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੈਂ ਆਪਣਾ ਸਭ ਕੁਝ ਲੁਟਾ ਦਿੱਤਾ ਸੀ ਤੇ ਉਹਨਾਂ ਨੇ ਵੀ ਮੇਰੀ ਜ਼ਿੰਦਗੀ ਬਦਲ ਦਿੱਤੀ ਸੀ। ਮੇਰੀ ਖਾਤਰ ਉਹਨਾਂ ਨੇ ਵਿਆਹ ਨਹੀਂ ਕੀਤਾ, ਆਪਣੀ ਜਵਾਨੀ ਮੇਰੇ 'ਤੇ ਕੁਰਬਾਨ ਕਰ ਦਿੱਤੀ। ਮੈਂ ਸਿਰ ਝੁਕਾ ਕੇ ਬਸ ਉਹਨਾਂ ਦੇ ਬਾਰੇ ਵਿੱਚ ਹੀ ਸੋਚ ਰਿਹਾ ਸੀ ਕਿ ਅਚਾਨਕ ਆਈ ਸੀ ਯੂ ਦਾ ਦਰਵਾਜ਼ਾ ਖੁੱਲ੍ਹਿਆ। ਮੈਂ ਘਬਰਾ ਕੇ ਖੜ੍ਹਾ ਹੋਇਆ ਤੇ ਡਾਕਟਰ ਵੱਲ ਦੇਖਿਆ। ਡਾਕਟਰ ਨੇ ਮੈਨੂੰ ਦੇਖਦੇ ਹੋਏ ਪੁੱਛਿਆ ਕਿ ਤੁਸੀਂ ਮਿਸਟਰ ਕੌਸ਼ਿਕ ਹੋ? ਮੈਂ ਸਿਰ ਹਿਲਾ ਕੇ ਹਾਂ ਕਿਹਾ ਤਾਂ ਉਹ ਬੋਲੇ, ਤੁਹਾਡੀ ਪੇਸ਼ੈਂਟ ਤੁਹਾਨੂੰ ਅੰਦਰ ਬੁਲਾ ਰਹੀ ਆ। ਪਰ ਉਸ ਤੋਂ ਪਹਿਲਾਂ ਮੈਨੂੰ ਕੁਝ ਦੱਸਣਾ ਏ। ਮੈਂ ਕਿਹਾ, ਮੈਂ ਤੁਹਾਡੀ ਗੱਲ ਬਾਅਦ 'ਚ ਸੁਣ ਲਵਾਂਗਾ, ਪਹਿਲਾਂ ਉਹਨਾਂ ਨੂੰ ਮਿਲਣਾ ਚਾਹੁੰਦਾ। ਪਰ ਡਾਕਟਰ ਨੇ ਮੇਰਾ ਗੁੱਟ ਫੜਿਆ ਤੇ ਕਿਹਾ, ਫਿਲਹਾਲ ਤੁਸੀਂ ਰੁਕ ਜਾਓ, ਉਹਨਾਂ ਦੇ ਕੋਲ ਹੁਣ ਬਹੁਤ ਘੱਟ ਸਮਾਂ। ਇਹ ਸੁਣ ਕੇ ਮੇਰਾ ਦਿਲ ਕੰਬ ਗਿਆ। ਲੱਗਿਆ ਜਿੱਦਾਂ ਕਿਸੇ ਨੇ ਮੇਰਾ ਦਿਲ ਕੱਢ ਕੇ ਆਪਣੀ ਮੁੱਠੀ ਵਿੱਚ ਘੁੱਟ ਲਿਆ ਹੋਵੇ। ਡਾਕਟਰ ਨੇ ਅੱਗੇ ਕਿਹਾ, ਤੁਹਾਡੀ ਮਰੀਜ਼ ਨੂੰ ਕੈਂਸਰ ਆ ਤੇ ਉਹ ਆਖਰੀ ਸਟੇਜ 'ਤੇ ਪਹੁੰਚ ਚੁੱਕਿਆ। ਉਹ ਪਹਿਲਾਂ ਵੀ ਸਾਡੇ ਕੋਲ ਆਏ ਸੀ ਤੇ ਮੈਂ ਉਹਨਾਂ ਨੂੰ ਇਲਾਜ ਸ਼ੁਰੂ ਕਰਨ ਦੀ ਸਲਾਹ ਦਿੱਤੀ ਸੀ, ਪਰ ਉਹ ਸਿਰਫ ਲੋੜ ਪੈਣ 'ਤੇ ਦਵਾਈਆਂ ਲੈਂਦੀ ਸੀ ਤੇ ਫਿਰ ਚਲੀ ਜਾਂਦੀ ਸੀ। ਉਹਨਾਂ ਨੇ ਆਪਣੀ ਜਾਨ ਨੂੰ ਖਤਰੇ 'ਚ ਪਾਇਆ ਤੇ ਅਜਿਹਾ ਕਿਉਂ ਕੀਤਾ, ਇਹ ਸਿਰਫ ਉਹੀ ਜਾਣਦੀ ਸੀ। ਸਾਡੇ 'ਚੋਂ ਕੋਈ ਵੀ ਜਾਣ ਨਹੀਂ ਸਕਿਆ ਤੇ ਇਹ ਹਾਲਤ ਹੋ ਗਈ। ਕੁਝ ਹੀ ਦੇਰ ਬਾਅਦ ਉਹ ਰੱਬ ਨੂੰ ਪਿਆਰੀ ਹੋ ਸਕਦੀ ਸੀ। ਡਾਕਟਰ ਸਾਹਿਬ ਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਦਿਲ ਵਿੱਚ ਜੋ ਵੀ ਗੱਲ ਆ ਉਹਨਾਂ ਨਾਲ ਕਰ ਲਾ, ਉਹਨਾਂ ਦਾ ਦਿਲ ਬਹਿਲਾ ਦੇ। ਹੁਣ ਲੋਕਾਂ ਦੇ ਕੋ ਉਹਨਾਂ ਦੇ ਕੋਲ ਕੁਝ ਹੀ ਘੰਟੇ ਹਨ। ਇਹ ਕਹਿ ਕੇ ਉਹ ਚਲੇ ਗਏ ਤੇ ਮੈਨੂੰ ਇੱਦਾਂ ਲੱਗਿਆ ਜਿੱਦਾਂ ਕਿਸੇ ਨੇ ਮੈਨੂੰ ਬਿਲਕੁਲ ਬੇਸਹਾਰਾ ਕਰ ਦਿੱਤਾ ਹੋਵੇ, ਜਿੱਦਾਂ ਤੇਜ਼ ਧੁੱਪ 'ਚ ਇਕੱਲਾ ਖੜ੍ਹਾ ਕਰ ਦਿੱਤਾ ਹੋਵੇ। ਮੈਂ ਕਿਹਾ, ਅਜਿਹਾ ਨਹੀਂ ਹੋ ਸਕਦਾ, ਤੁਸੀਂ ਮੈਨੂੰ ਇੰਨਾ ਵੱਡਾ ਧੋਖਾ ਨਹੀਂ ਦੇ ਸਕਦੇ। ਮੈਨੂੰ ਤਾਂ ਇਹੀ ਲੱਗਦਾ ਸੀ ਕਿ ਭੂਆ ਨੂੰ ਕੈਂਸਰ ਦਾ ਪਤਾ ਹੀ ਨਹੀਂ, ਪਰ ਇਹ ਕੀ ਪਤਾ ਸੀ ਕਿ ਉਹਨਾਂ ਨੂੰ ਸਭ ਸੱਚ ਦਾ ਪਤਾ ਸੀ ਤੇ ਉਹ ਦਵਾਈ ਲੈਣ ਵੀ ਆਉਂਦੀ ਰਹੀ। ਗੁੱਸੇ 'ਚ ਮੈਂ ਕਮਰੇ ਵਿੱਚ ਦਾਖਲ ਹੋਇਆ, ਪਰ ਅਗਲੇ ਹੀ ਪਲ ਮੇਰੀ ਜਾਨ ਕੱਢ ਦੇਣ ਵਾਲਾ ਸੀ। Oxygen mask ਤੇ ਵੱਡੀਆਂ ਵੱਡੀਆਂ ਮਸ਼ੀਨਾਂ ਉਹਨਾਂ ਦੇ ਸਰੀਰ ਨਾਲ ਜੁੜੀਆਂ ਹੋਈਆਂ ਸੀ, ਪਰ ਉਹਨਾਂ ਦੀਆਂ ਉਂਗਲਾਂ ਹਿੱਲ ਰਹੀਆਂ ਸੀ, ਭਾਵ ਕਿ ਉਹ ਅਜੇ ਜਿਉਂਦੀ ਸੀ। ਮੈਂ ਭੱਜ ਕੇ ਉਹਨਾਂ ਦੇ ਕੋਲ ਗਿਆ, ਪਰ ਜਿੱਦਾਂ ਹੀ ਉਹਨਾਂ ਦਾ ਦਰਦ ਨਾਲ ਭਰਿਆ ਚਿਹਰਾ ਦੇਖਿਆ, ਮੇਰੀਆਂ ਅੱਖਾਂ 'ਚ ਹੰਝੂ ਵਹਿਣ ਲੱਗੇ। ਮੇਰੀਆਂ ਅੱਖਾਂ ਦੇ ਸਾਹਮਣੇ ਉਹ ਸਾਰੇ ਪਲ ਘੁੰਮਣ ਲੱਗੇ ਜਦੋਂ ਮੈਂ ਉਹਨਾਂ 'ਤੇ ਸ਼ੱਕ ਕਰਦਾ ਸੀ। ਕੁਝ ਕਹਿ ਪਾਉਂਦਾ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਮੇਰਾ ਹੱਥ ਫੜ ਲਿਆ ਤੇ ਬੋਲੀ, "ਕਿੱਦਾਂ ਏ ਕੌਸ਼ਿਕ?" ਮੈਂ ਬਿਨਾਂ ਸੋਚੇ ਸਮਝੇ ਤੜਫ ਕੇ ਬੋਲਿਆ, "ਤੁਹਾਡੀ ਇਹ ਹਾਲਤ ਦੇਖ ਕੇ ਪੁੱਤ ਕਿੱਦਾਂ ਹੋ ਸਕਦਾ ਸਕਦੀ ਆਂ? ਤੁਹਾਨੂੰ ਅੰਦਾਜ਼ਾ ਏ ਕਿ ਮੇਰੀ ਕੀ ਹਾਲਤ ਹੋ ਰਹੀ ਆ? ਜੇਕਰ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰਾਂਗਾ? ਇਸ ਭਰੀ ਦੁਨੀਆ ਵਿੱਚ ਤੁਹਾਡੇ ਇਲਾਵਾ ਮੇਰਾ ਕੌਣ ਆ? ਤੁਸੀਂ ਮੇਰੇ ਨਾਲ ਨਾਇਨਸਾਫ਼ੀ ਕੀਤੀ। ਜਦੋਂ ਤੁਹਾਨੂੰ ਪਤਾ ਸੀ ਕਿ ਤੁਹਾਨੂੰ ਕੈਂਸਰ ਆ ਤਾਂ ਇਲਾਜ ਕਿਉਂ ਨਹੀਂ ਕਰਵਾਇਆ? ਸਾਡੇ ਕੋਲ ਸਭ ਕੁਝ ਸੀ, ਮੈਂ ਨੌਕਰੀ ਕਰ ਰਿਹਾ ਸੀ, ਸਾਡੀਆਂ ਸਾਡੀ ਵਧੀਆ ਆਮਦਨ ਸੀ, ਤੁਹਾਡਾ ਇਲਾਜ ਆਸਾਨੀ ਨਾਲ ਹੋ ਸਕਦਾ ਸੀ। ਫਿਰ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਇਹ ਜ਼ੁਲਮ ਤੁਸੀਂ ਆਪਣੇ ਨਾਲ ਤੇ ਮੇਰੇ ਨਾਲ ਕਿਉਂ ਕੀਤਾ? ਮੈਂ ਇਸ ਦੁਨੀਆ ਵਿੱਚ ਤੁਹਾਡੇ ਬਿਨਾਂ ਕਿੱਦਾਂ ਜੀ ਸਕਦਾਂ?" ਇਹ ਕਹਿੰਦੇ ਹੀ ਮੈਂ ਰੋ ਪਿਆ। ਮੈਂ ਮਾਂ ਮਾਂ ਖੋ ਦਿੱਤੀ ਸੀ, ਪਿਓ ਵੀ ਖੋ ਦਿੱਤਾ, ਰਿਸ਼ਤੇਦਾਰ ਤੇ ਦੋਸਤ ਸਭ ਛੁੱਟ ਗਏ ਸੀ, ਪਰ ਇਸ ਔਰਤ ਨੂੰ ਮੈਂ ਖੋਣਾ ਨਹੀਂ ਚਾਹੁੰਦਾ ਸੀ। ਉਹਨਾਂ ਵਿੱਚ ਹੀ ਮੇਰੀ ਜ਼ਿੰਦਗੀ ਵੱਸਦੀ ਸੀ। ਲੱਗਦਾ ਸੀ ਜਿੱਦਾਂ ਜੇਕਰ ਇਹਨਾਂ ਨੂੰ ਕੁਝ ਹੋ ਗਿਆ ਤਾਂ ਕੌਸ਼ਿਕ ਵੀ ਮਰ ਜਾਵੇਗਾ। ਮੈਂ ਹੋਰ ਕੁਝ ਕਹਿੰਦਾ ਉਸ ਤੋਂ ਪਹਿਲਾਂ ਹੀ ਉਹ ਬੋਲੀ, "ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੈ ਕੌਸ਼ਿਕ, ਮੇਰੀ ਗੱਲ ਸੁਣ।" ਮੈਂ ਉਹਨਾਂ ਦੇ ਕਰੀਬ ਬੈਠ ਗਿਆ। ਉਹਨਾਂ ਦਾ ਚਿਹਰਾ ਆਪਣੇ ਹੱਥ 'ਚ ਫੜ ਲਿਆ ਤੇ ਗਿੜਗਿੜਾ ਕੇ ਬੋਲਿਆ, "ਮੈਨੂੰ ਇਕੱਲਾ ਛੱਡ ਕੇ ਨਾ ਜਾਓ। ਮੈਂ ਤੁਹਾਡੇ ਬਿਨਾਂ ਜੀ ਨਹੀਂ ਸਕਦਾ। ਉਹ ਘਰ ਮੈਨੂੰ ਖ਼ਤਮ ਕਰ ਦੇਵੇਗਾ। ਪਲੀਜ਼ ਅਜਿਹਾ ਨਾ ਕਹੋ।" ਉਹਨਾਂ ਨੇ ਮੇਰੀਆਂ ਅੱਖਾਂ 'ਚ ਦੇਖਦੇ ਹੋਏ ਕਿਹਾ, "ਹਰ ਇਨਸਾਨ ਨੂੰ ਇੱਕ ਦਿਨ ਇਸ ਦੁਨੀਆ ਤੋਂ ਜਾਣਾ ਹੀ ਹੁੰਦਾ। ਮੇਰਾ ਸਮਾਂ ਆ ਚੁੱਕਿਆ, ਪਰ ਤੂੰ ਅਜੇ ਜੀਵੇਂਗਾ, ਸਿਰਫ਼ ਜ਼ਿੰਦਗੀ ਗੁਜ਼ਾਰੇਂਗਾ ਨਹੀਂ, ਸਗੋਂ ਜੀਵੇਂਗਾ। ਮੇਰੇ ਨਾਲ ਵਾਅਦਾ ਕਰ ਕਿ ਤੂੰ ਆਪਣਾ ਆਪ ਖ਼ਤਮ ਨਹੀਂ ਕਰੇਂਗਾ। ਮੇਰੇ ਬਿਨਾਂ ਵੀ ਖੁਦ ਨੂੰ ਸੰਭਾਲੇਂਗਾ, ਵਿਆਹ ਕਰੇਂਗਾ, ਬੱਚੇ ਪੈਦਾ ਕਰੇਂਗਾ ਤੇ ਖੁਸ਼ਹਾਲ ਜ਼ਿੰਦਗੀ ਬਿਤਾਵੇਂਗਾ। ਪਰ ਪਹਿਲਾਂ ਮੈਨੂੰ ਮਾਫ਼ ਕਰ ਦੇ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਿਆ। ਅਸਲ ਵਿੱਚ ਤਾਂ ਮਾਫ਼ੀ ਮੈਨੂੰ ਮੰਗਣੀ ਚਾਹੀਦੀ ਆ ਕਿ ਮੈਂ ਉਹਨਾਂ ਤੋਂ ਬੇਖ਼ਬਰ ਰਿਹਾ। ਜੇਕਰ ਮੈਂ ਉਹਨਾਂ 'ਤੇ ਧਿਆਨ ਦਿੰਦਾ ਤਾਂ ਅੱਜ ਇਹ ਹਾਲਤ ਕਦੇ ਨਾ ਹੁੰਦੀ। ਮੈਂ ਕੁਝ ਕਹਿੰਦਾ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਅੱਗੇ ਕਿਹਾ, "ਜਦੋਂ ਜ਼ਿੰਦਗੀ ਦੀ ਹਕੀਕਤ ਤੇਰੇ ਸਾਹਮਣੇ ਖੁੱਲ੍ਹੇਗੀ, ਮੇਰਾ ਸੱਚ ਸਾਹਮਣੇ ਆਵੇਗਾ ਤਾਂ ਮੇਰੇ ਤੋਂ ਨਫ਼ਰਤ ਨਾ ਕਰਨਾ। ਮੈਂ ਜੋ ਵੀ ਕੀਤਾ ਸਿਰਫ਼ ਤੇਰੀ ਮੁਹੱਬਤ 'ਚ ਕੀਤਾ। ਤੂੰ ਮੇਰੀ ਜ਼ਿੰਦਗੀ 'ਚ ਪੁੱਤ ਨਹੀਂ ਸਗੋਂ ਮੇਰਾ ਸਭ ਕੁਝ ਬਣ ਕੇ ਆਇਆ।" ਇਹ ਕਹਿੰਦੇ ਹੋਏ ਉਹਨਾਂ ਦੀਆਂ ਅੱਖਾਂ 'ਚ ਹੰਝੂ ਨਿਕਲ ਪਏ। ਮੈਂ ਉਹਨਾਂ ਦਾ ਚਿਹਰਾ ਫੜਿਆ ਤੇ ਮੱਥਾ ਚੁੰਮ ਕੇ ਕਿਹਾ, "ਤੁਹਾਡੇ ਨਾਲ ਨਫ਼ਰਤ ਕਰਨ ਦਾ ਸਵਾਲ ਹੀ ਨਹੀਂ ਉੱਠਦਾ। ਜੇਕਰ ਤੁਸੀਂ ਮੈਨੂੰ ਮਾਰ ਵੀ ਦੇਵੋਗੇ, ਉਦੋਂ ਵੀ ਮੈਂ ਤੁਹਾਨੂੰ ਨਫ਼ਰਤ ਨਹੀਂ ਕਰਾਂਗਾ। ਮੈਨੂੰ ਸਭ ਪਤਾ ਤੁਸੀਂ ਮੇਰੇ ਲਈ ਕਿੰਨਾ ਕੁਝ ਕੀਤਾ। ਤੁਸੀਂ ਮੈਨੂੰ ਮਾਫ਼ ਕਰ ਦੇਵੋ ਕਿ ਮੈਂ ਤੁਹਾਡਾ ਧਿਆਨ ਨਹੀਂ ਰੱਖਿਆ, ਤੁਹਾਡੀ ਸੇਵਾ ਨਹੀਂ ਕੀਤੀ। ਮੈਂ ਤੁਹਾਨੂੰ ਖੋਣਾ ਨਹੀਂ ਚਾਹੁੰਦਾ। ਮੈਂ ਤੁਹਾਡਾ ਇਲਾਜ ਕਰਵਾਵਾਂਗਾ। ਅਸੀਂ ਕਿਸੇ ਹੋਰ ਹਸਪਤਾਲ ਚੱਲਦੇ ਹਾਂ। ਮੈਂ ਆਪਣੀ ਉਮੀਦ ਨਹੀਂ ਛੱਡਾਂਗਾ। ਇਹ ਕਹਿੰਦੇ ਹੀ ਮੇਰੇ ਅੰਦਰ ਫਿਰ ਹਿੰਮਤ ਤੇ ਜੋਸ਼ ਭਰ ਗਿਆ। ਮੈਂ ਆਪਣੀ ਭੂਆ ਨੂੰ ਮਰਨ ਨਹੀਂ ਦੇਣਾ ਚਾਹੁੰਦਾ ਸੀ, ਪਰ ਉਹਨਾਂ ਨੇ ਮੈਨੂੰ ਸਖਤੀ ਨਾਲ ਫੜਿਆ ਤੇ ਮੇਰੇ ਵੱਲ ਦੇਖਦੇ ਹੋਏ ਉੱਚੀ ਆਵਾਜ਼ ਵਿੱਚ ਕਿਹਾ, "ਮੈਨੂੰ ਪਤਾ ਏ ਤੂੰ ਮੈਨੂੰ ਬਹੁਤ ਮੁਹੱਬਤ ਕਰਦਾ, ਪਰ ਇਹ ਮੁਹੱਬਤ ਬਸ ਇੱਕ ਧੋਖਾ। ਜਦੋਂ ਸੱਚ ਸਾਹਮਣੇ ਆਵੇਗਾ ਤਾਂ ਇਹੀ ਮੁਹੱਬਤ ਨਫ਼ਰਤ ਵਿੱਚ ਬਦਲ ਜਾਵੇਗੀ। ਮੈਂ ਚਾਹੁੰਦੀ ਹਾਂ ਕਿ ਤੂੰ ਹੁਣ ਮੇਰੇ ਤੇਰੇ ਸਾਹਮਣੇ ਪੂਰੀ ਸੱਚਾਈ ਆ ਜਾਵੇ। ਕਈ ਵਾਰ ਸੋਚਿਆ ਸੀ ਕਿ ਤੈਨੂੰ ਸਭ ਕੁਝ ਦੱਸ ਦੇਵਾਂ, ਸੱਚ ਦਾ ਪਰਦਾ ਉਠਾ ਦੇਵਾਂ, ਪਰ ਮੇਰੇ 'ਚ ਹਿੰਮਤ ਨਹੀਂ ਸੀ। ਮੈਂ ਤੈਨੂੰ ਜਿਉਂਦੇ ਜੀ ਖੋਹਣਾ ਨਹੀਂ ਚਾਹੁੰਦੀ ਸੀ। ਹਾਂ, ਹੁਣ ਮੈਂ ਇਸ ਦੁਨੀਆ ਤੋਂ ਜਾ ਰਹੀ ਹਾਂ। ਹੁਣ ਜੇਕਰ ਤੇਰੇ ਸਾਹਮਣੇ ਸੱਚ ਆ ਵੀ ਗਿਆ, ਮੈਨੂੰ ਕੋਈ ਫਰਕ ਨਹੀਂ ਪਵੇਗਾ, ਪਰ ਮੈਨੂੰ ਨਫ਼ਰਤ ਨਹੀਂ ਕਰਨਾ। ਮੈਂ ਜੋ ਕੁਝ ਵੀ ਕੀਤਾ, ਉਹ ਸਿਰਫ ਤੇਰੇ ਲਈ ਕੀਤਾ। ਇਹ ਕਹਿ ਕੇ ਉਹਨਾਂ ਨੇ ਇੱਕ ਗਹਿਰਾ ਸਾਹ ਲਿਆ ਤੇ ਖਾਮੋਸ਼ੀ ਤੋਂ ਬਾਅਦ ਬੋਲੀ, ਮੇਰੀ ਅਲਮਾਰੀ ਦੇ ਆਖਰੀ ਖਾਨੇ ਦੇ ਵਿੱਚ ਥੱਲੇ ਇੱਕ ਤਿਜੋਰੀ ਆ, ਉਸ ਨੂੰ ਖੋਲ੍ਹਣਾ, ਉਸ 'ਚ ਇੱਕ ਗੁਲਾਬੀ ਰੰਗ ਦੀ ਡਾਇਰੀ ਰੱਖੀ ਆ। ਮੈਨੂੰ ਜਲਾਉਣ ਤੋਂ ਬਾਅਦ ਉਸ ਨੂੰ ਪੜ੍ਹਨਾ ਤੇ ਮੇਰੇ 'ਤੇ ਭਰੋਸਾ ਰੱਖਣਾ ਕਿ ਮੈਂ ਜੋ ਵੀ ਕੀਤਾ ਸਭ ਤੇਰੇ ਲਈ ਕੀਤਾ। ਇੰਨਾ ਕਹਿੰਦੇ ਹੀ ਉਹਨਾਂ ਦੇ ਸਾਹ ਟੁੱਟਣ ਲੱਗੇ ਤੇ ਉੱਚੀ ਆਵਾਜ਼ 'ਚ ਰੱਬ ਦਾ ਨਾਮ ਲੈਣ ਲੱਗੀ। ਮਸ਼ੀਨਾਂ ਦੀ ਆਵਾਜ਼ ਤੇਜ਼ ਹੋ ਗਈ, ਮੇਰੇ ਸਾਹ ਰੁਕਣ ਲੱਗੇ ਤੇ ਮੈਂ ਬੇਕਾਬੂ ਹੋ ਕੇ ਬਾਹਰ ਵੱਲ ਭੱਜਿਆ। ਮੈਂ ਆਪਣੀ ਭੂਆ ਨੂੰ ਮਰਦੇ ਹੋਏ ਨਹੀਂ ਦੇਖ ਸਕਦਾ ਸੀ। ਦਰਵਾਜ਼ੇ 'ਤੇ ਖੜ੍ਹੇ ਹੋ ਕੇ ਮੈਂ ਡਾਕਟਰ ਡਾਕਟਰ ਚਿੱਲਾਉਣ ਲੱਗਿਆ। ਥੋੜ੍ਹੀ ਦੇਰ ਬਾਅਦ ਡਾਕਟਰ ਦੀ ਟੀਮ ਕਮਰੇ ਦੇ ਅੰਦਰ ਗਈ, ਪਰ ਉਦੋਂ ਤੱਕ ਉਹਨਾਂ ਦੇ ਸਾਹ ਰੁਕ ਚੁੱਕੇ ਸੀ। ਬੁੱਲ੍ਹ ਨੀਲੇ ਪੈ ਗਏ ਤੇ ਜ਼ੁਬਾਨ ਬੰਦ ਹੋ ਗਈ। ਕੁਝ ਹੀ ਪਲਾਂ ਬਾਅਦ ਡਾਕਟਰ ਬਾਹਰ ਆਏ ਤੇ ਮੇਰੇ ਮੋਢੇ 'ਤੇ ਹੱਥ ਰੱਖਦੇ ਹੋਏ ਬੋਲੇ, ਸਾਨੂੰ ਮਾਫ਼ ਕਰਿਓ, ਇਹ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਇਹ ਸ਼ਬਦ ਨਹੀਂ ਸਗੋਂ ਖੰਜਰ ਸੀ ਜੋ ਮੇਰੇ ਦਿਲ ਨੂੰ ਚੀਰਦੇ ਚਲੇ ਗਏ। ਮੈਂ ਚਿੱਲਾਉਂਦੇ ਹੋਏ ਜ਼ਮੀਨ 'ਤੇ ਡਿੱਗ ਪਿਆ। ਇਹ ਦਰਦ ਮੈਂ ਬਰਦਾਸ਼ਤ ਨਹੀਂ ਕਰ ਪਾ ਰਿਹਾ ਸੀ। ਮੇਰੀ ਹਾਲਤ ਅਜਿਹੇ ਇਨਸਾਨ ਵਰਗੀ ਹੋ ਗਈ ਜੋ ਪੂਰੀ ਦੁਨੀਆ 'ਚ ਇਕੱਲਾ ਰਹਿ ਗਿਆ ਹੋਵੇ, ਜਿਸ ਦੇ ਕੋਲ ਨਾ ਰਿਸ਼ਤੇ ਬਚੇ ਹੋਣ, ਨਾ ਹੌਸਲਾ ਤੇ ਨਾ ਹੀ ਸਬਰ। ਬੇਬਸ ਹੋ ਕੇ ਹਸਪਤਾਲ ਦੇ ਆਈ ਸੀ ਯੂ ਵਿੱਚ ਚੀਕਦਾ ਜਾ ਰਿਹਾ ਸੀ, ਨਹੀਂ, ਤੁਸੀਂ ਮੈਨੂੰ ਛੱਡ ਕੇ ਨਹੀਂ ਜਾ ਸਕਦੇ। ਮੈਂ ਤੁਹਾਡੇ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਖੁਦਾ ਦੇ ਲਈ ਵਾਪਸ ਆ ਜਾਓ, ਨਹੀਂ ਤਾਂ ਮੈਂ ਮਰ ਜਾਵਾਂਗਾ। ਤੁਹਾਡਾ ਭਤੀਜਾ ਤੁਹਾਡੇ ਬਿਨਾਂ ਨਹੀਂ ਰਹਿ ਪਾਵੇਗਾ। ਇੰਨਾ ਕਹਿੰਦੇ ਹੀ ਮੈਂ ਆਪਣਾ ਚਿਹਰਾ ਢੱਕ ਲਿਆ। ਅਚਾਨਕ ਜ਼ਿੰਦਗੀ ਨੇ ਮੈਨੂੰ ਇੰਨਾ ਤੰਗ ਕਰ ਦਿੱਤਾ ਸੀ ਕਿ ਜਿੰਨਾ ਮੈਂ ਕਦੇ ਸੋਚਿਆ ਵੀ ਨਹੀਂ ਸੀ। ਅੱਜ ਸਵੇਰੇ ਜਦੋਂ ਮੈਂ ਘਰ ਚੋਂ ਨਿਕਲਿਆ ਤਾਂ ਹਮੇਸ਼ਾ ਦੀ ਤਰ੍ਹਾਂ ਉਹਨਾਂ ਦੇ ਸਾਹਮਣੇ ਬੈਠ ਕੇ ਆਸ਼ੀਰਵਾਦ ਲੈ ਰਿਹਾ ਸੀ ਤੇ ਉਹ ਮੈਨੂੰ ਲੰਬੀ ਉਮਰ ਦਾ ਆਸ਼ੀਰਵਾਦ ਦੇ ਰਹੀ ਸੀ। ਮੈਨੂੰ ਕਿੱਥੇ ਪਤਾ ਸੀ ਕਿ ਲੰਬੀ ਉਮਰ ਦਾ ਆਸ਼ੀਰਵਾਦ ਦੇ ਕੇ ਉਹ ਅੱਜ ਮੈਨੂੰ ਹਮੇਸ਼ਾ ਦੇ ਲਈ ਇਕੱਲਾ ਛੱਡ ਕੇ ਚਲੀ ਜਾਵੇਗੀ। ਡਾਕਟਰ ਲਗਾਤਾਰ ਮੈਨੂੰ ਹਿੰਮਤ ਰੱਖਣ ਨੂੰ ਕਹਿ ਰਹੇ ਸੀ ਤੇ ਕਿਸੇ ਆਪਣੇ ਨੂੰ ਬੁਲਾਉਣ ਦੀ ਸਲਾਹ ਦੇ ਰਹੇ ਸੀ, ਪਰ ਮੈਂ ਅਜਿਹਾ ਹੋ ਚੁੱਕਿਆ ਸੀ ਜਿੱਦਾਂ ਅੰਨ੍ਹਾ ਹੋ ਗਿਆ ਹੋਵਾਂ, ਬਹਿਰਾ ਹੋ ਗਿਆ ਹੋਵਾਂ। ਸਭ ਕੁਝ ਦੇਖ ਰਿਹਾ ਸੀ, ਪਰ ਅਜਿਹਾ ਨਜ਼ਾਰਾ ਦੇਖਣਾ ਹੀ ਨਹੀਂ ਚਾਹੁੰਦਾ ਸੀ। ਉਹਨਾਂ ਦੇ ਚਿਹਰੇ 'ਤੇ ਚਿੱਟਾ ਕੱਪੜਾ ਪਾ ਦਿੱਤਾ ਗਿਆ। ਉਹਨਾਂ ਦੀ ਬਾਡੀ ਨੂੰ ਸ਼ਵ ਗ੍ਰਹਿਣ ਭੇਜਣ ਦੀ ਤਿਆਰੀ ਕਰ ਹੋਣ ਲੱਗੀ। ਡਾਕਟਰ ਮਲਹੋਤਰਾ, ਜੋ ਹਮੇਸ਼ਾ ਮੇਰੀ ਭੂਆ ਨੂੰ ਦਵਾਈ ਦਿੰਦੇ ਸੀ, ਹੁਣ ਮੇਰੇ ਕੋਲ ਆ ਕੇ ਮੋਢੇ 'ਤੇ ਹੱਥ ਰੱਖਦੇ ਹੋਏ ਬੋਲੇ, ਉਹਨਾਂ ਦੀ ਮੌਤ ਨੂੰ ਤਕਲੀਫ ਨਾ ਦੇ। ਉਹ ਅਕਸਰ ਮੈਨੂੰ ਕਹਿੰਦੀ ਸੀ ਕਿ ਤੈਨੂੰ ਬਹੁਤ ਮੁਹੱਬਤ ਕਰਦੀ ਆ। ਇਸ ਦੁਨੀਆ ਵਿੱਚ ਤੇਰੇ ਇਲਾਵਾ ਉਹਨਾਂ ਦਾ ਕੋਈ ਨਹੀਂ। ਉਹਨਾਂ ਨੇ ਕਦੇ ਆਪਣੀ ਜ਼ਿੰਦਗੀ 'ਚ ਕਿਸੇ ਹੋਰ ਨੂੰ ਸ਼ਾਮਲ ਹੀ ਨਹੀਂ ਕੀਤਾ। ਉਹ ਤੇਰੇ ਲਈ ਜਾਨ ਦਿੰਦੀ ਸੀ। ਜੇਕਰ ਤੂੰ ਇੱਦਾਂ ਟੁੱਟ ਕੇ ਬਿਖਰ ਜਾਵੇਂਗਾ ਤਾਂ ਉਹਨਾਂ ਦੀ ਮੁਹੱਬਤ ਦਾ ਸਿਲਾ ਨਹੀਂ ਦੇ ਪਾਵੇਂਗਾ। ਹਿੰਮਤ ਕਰ, ਇੰਤਜ਼ਾਮ ਪੂਰਾ ਕਰ, ਜੀਣਾ ਮਰਨਾ ਸਿਰਫ ਰੱਬ ਦੇ ਹੱਥ 'ਚ ਆ। ਨਾ ਤੂੰ ਨਾ ਮੈਂ, ਕੋਈ ਕੁਝ ਨਹੀਂ ਕਰ ਸਕਦਾ। ਹੁਣ ਉੱਠ ਤੇ ਅੱਗੇ ਵਧ। ਮੇਰਾ ਦਿਮਾਗ ਬਿਲਕੁਲ ਖਾਲੀ ਹੋ ਚੁੱਕਿਆ ਸੀ। ਮੈਨੂੰ ਕੋਈ ਵੀ ਸਮਝਾ ਰਿਹਾ ਸੀ, ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਅਚਾਨਕ ਆਇਆ ਇਹ ਸਦਮਾ ਮੇਰੇ ਲਈ ਬਰਦਾਸ਼ਤ ਤੋਂ ਬਾਹਰ ਸੀ।
ਜੋ ਵਿਅਕਤੀ ਸਵੇਰੇ ਬਿਲਕੁਲ ਠੀਕ-ਠਾਕ ਸੀ, ਮੁਸਕਰਾ ਰਿਹਾ ਸੀ, ਸ਼ਾਮ ਤੱਕ ਉਹ ਮਰ ਚੁੱਕਿਆ ਸੀ। ਇਹ ਕਿੱਦਾਂ ਮੁਮਕਿਨ ਸੀ? ਮੇਰੀ ਸਮਝ ਤੋਂ ਸਭ ਕੁਝ ਹੀ ਬਾਹਰ ਸੀ, ਪਰ ਡਾਕਟਰ ਦੀ ਗੱਲ ਸੱਚ ਸੀ। ਉਹਨਾਂ ਨੇ ਆਪਣੀ ਜਵਾਨੀ ਮੇਰੇ 'ਤੇ ਲੁਟਾਈ ਸੀ। ਹੁਣ ਮੇਰਾ ਫਰਜ਼ ਸੀ ਕਿ ਮੈਂ ਉਹਨਾਂ ਦੀ ਲਾਸ਼ ਨੂੰ ਇੱਜ਼ਤ ਨਾਲ ਮਿੱਟੀ ਵਿੱਚ ਉਤਾਰਾਂ। ਮੈਂ ਉਦੋਂ ਹੀ ਆਪਣੇ ਕੁਝ ਦੋਸਤਾਂ ਨੂੰ ਫੋਨ ਕੀਤਾ। ਮੈਨੂੰ ਪਤਾ ਸੀ ਕਿ ਕੁਝ ਹੀ ਦੇਰ 'ਚ ਅੰਤਿਮ ਯਾਤਰਾ ਦੇ ਲਈ ਲੋਕ ਆ ਜਾਣਗੇ। ਮੁਹੱਲੇ 'ਚ ਇੰਨੀ ਗੱਲ ਸੀ ਕਿ ਮੇਰੇ ਲਈ ਕੋਈ ਪਿੱਛੇ ਨਹੀਂ ਹਟੇਗਾ। ਬਸ ਮੇਰਾ ਫੋਨ ਕਰਨਾ ਬਾਕੀ ਸੀ ਤੇ ਇੰਤਜ਼ਾਮ ਸ਼ੁਰੂ ਹੋ ਗਿਆ। ਮੈਂ ਸ਼ਮਸ਼ਾਨ ਵੱਲ ਵਧਿਆ ਤਾਂ ਜੋ ਉਹਨਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਵਾ ਸਕਾਂ। ਘਰ ਵਿੱਚ ਕੋਈ ਇਸਤਰੀ ਨਹੀਂ ਸੀ ਜੋ ਉਹਨਾਂ ਨੂੰ ਇਸ਼ਨਾਨ ਕਰਵਾ ਸਕੇ। ਇਸ ਲਈ ਮੈਂ ਸੋਚਿਆ ਕਿ ਬਾਹਰੋਂ ਕਿਸੇ ਔਰਤ ਨੂੰ ਬੁਲਾ ਕੇ ਦਾਨ ਦੇ ਕੇ ਇਸ਼ਨਾਨ ਕਰਵਾ ਦੇਵਾਂ। ਕਾਲ ਚੱਕਰ ਕਦੇ ਰੁਕਿਆ ਨਹੀਂ ਤੇ ਨਾ ਹੀ ਰੁਕ ਸਕਦਾ। ਕੱਲ੍ਹ ਤੱਕ ਜੋ ਘਰ ਮੇਰੀ ਭੂਆ ਤੇ ਮੇਰੀ ਹੱਸੀ ਨਾਲ ਗੂੰਜਦਾ ਸੀ, ਅੱਜ ਉਸ ਘਰ ਦੇ ਵਿਹੜੇ ਵਿੱਚ ਮੇਰੀ ਭੂਆ ਦੀ ਲਾਸ਼ ਰੱਖੀ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਬਿਲਕੁਲ ਬੇਵੱਸ ਬੈਠਾ ਸੀ। ਪਿੱਛੇ ਔਰਤਾਂ ਪ੍ਰਾਰਥਨਾ ਕਰ ਰਹੀਆਂ ਸੀ ਤੇ ਮਰਦ ਇਸ ਇੰਤਜ਼ਾਰ ਵਿੱਚ ਸੀ ਕਿ ਕਦੋਂ ਮੈਂ ਇਸ਼ਾਰਾ ਕਰਾਂ ਤੇ ਉਹਨਾਂ ਦੀ ਅੰਤਿਮ ਯਾਤਰਾ ਨੂੰ ਸ਼ਮਸ਼ਾਨ ਲਿਜਾਇਆ ਜਾਵੇ। ਮੈਂ ਉਹਨਾਂ ਦੇ ਚਿਹਰੇ 'ਤੇ ਹਲਕਾ ਪਾਣੀ ਫੇਰਦੇ ਹੋਏ ਕਿਹਾ, ਤੁਸੀਂ ਮੈਨੂੰ ਧੋਖਾ ਦਿੱਤਾ। ਤੁਸੀਂ ਮੈਨੂੰ ਵਾਅਦਾ ਕੀਤਾ ਸੀ ਕਿ ਕਦੇ ਵੀ ਮੈਨੂੰ ਛੱਡ ਕੇ ਨਹੀਂ ਜਾਓਗੇ, ਹਮੇਸ਼ਾ ਮੇਰੇ ਨਾਲ ਰਹੋਗੇ, ਪਰ ਅੱਜ ਤੁਸੀਂ ਮੈਨੂੰ ਛੱਡ ਕੇ ਜਾ ਰਹੇ ਹੋ। ਮੈਂ ਤੁਹਾਨੂੰ ਕਦੇ ਮਾਫ਼ ਨਹੀਂ ਕਰਾਂਗਾ। ਤੁਸੀਂ ਮੇਰੇ ਤੋਂ ਮਾਫ਼ੀ ਮੰਗ ਰਹੇ ਸੀ ਨਾ, ਤਾਂ ਸੁਣ ਲਓ, ਮੈਂ ਤੁਹਾਨੂੰ ਮਾਫ਼ ਨਹੀਂ ਕਰਾਂਗਾ। ਤੁਸੀਂ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਤੁਹਾਡਾ ਪੁੱਤ ਤੁਹਾਡੇ ਬਿਨਾਂ ਕਿੱਦਾਂ ਜੀਵੇਗਾ। ਜਿਸ ਇਨਸਾਨ ਨੇ ਤੁਹਾਡੀ ਗੋਦ ਹੀ ਮਹਿਸੂਸ ਕੀਤੀ ਹੋਵੇ, ਉਸ ਦੇ ਦਿਲ 'ਤੇ ਕੀ ਗੁਜ਼ਰੇਗੀ। ਇਹ ਕਹਿੰਦੇ ਹੀ ਮੈਂ ਹਿਚਕੀਆਂ ਦੇ ਨਾਲ ਰੋਣ ਲੱਗਿਆ। ਮੇਰਾ ਦੋਸਤ ਮੇਰੇ ਕੋਲ ਆਇਆ ਤੇ ਮੈਨੂੰ ਸੰਭਾਲਦੇ ਹੋਏ ਬੋਲਿਆ, ਹਿੰਮਤ ਕਰ ਯਾਰ, ਕੀ ਹੋ ਗਿਆ ਤੈਨੂੰ? ਜੇਕਰ ਇੱਦਾਂ ਹੀ ਟੁੱਟ ਗਿਆ ਤਾਂ ਅੱਗੇ ਦੇ ਇੰਤਜ਼ਾਮ ਕਿੱਦਾਂ ਸੰਭਾਲੇਂਗਾ? ਮਰਦ ਰੋਂਦੇ ਨਹੀਂ। ਮੈਂ ਬੇਵੱਸ ਹੋ ਕੇ ਕਿਹਾ, ਮਰਦ ਵੀ ਇਨਸਾਨ ਹੀ ਹੁੰਦੇ ਆ, ਉਹਨਾਂ ਦੇ ਅੰਦਰ ਵੀ ਦਿਲ ਹੁੰਦਾ ਤੇ ਕੁਝ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੇ ਖੋਣ ਦਾ ਖਿਆਲ ਵੀ ਰੂਹ ਨੂੰ ਹਿਲਾ ਦਿੰਦਾ। ਤੇ ਅੱਜ ਮੈਂ ਉਸ ਸ਼ਖਸ ਨੂੰ ਖੋ ਚੁੱਕਿਆ ਜਿਸ ਦੇ ਹੋਣ ਨਾਲ ਮੇਰੀ ਜ਼ਿੰਦਗੀ ਸੀ। ਇਹ ਕਹਿੰਦੇ ਹੀ ਮੈਂ ਆਪਣੇ ਦੋਸਤ ਦੇ ਗਲ ਲੱਗ ਗਿਆ ਤੇ ਮੁਹੱਲੇ ਦੇ ਲੋਕ ਮੈਨੂੰ ਦਿਲਾਸਾ ਦਿੰਦੇ ਰਹੇ। ਥੋੜ੍ਹੀ ਦੇਰ ਬਾਅਦ ਰਾਮ ਰਾਮ ਦੀ ਆਵਾਜ਼ ਗੂੰਜੀ ਤੇ ਉਹਨਾਂ ਦਾ ਸਰੀਰ ਮੋਢੇ 'ਤੇ ਉਠਾ ਲਿਆ ਗਿਆ। ਇਹ ਵਕਤ ਮੇਰੇ ਲਈ ਮੌਤ ਤੋਂ ਘੱਟ ਨਹੀਂ ਸੀ। ਲੋਕ ਮੈਨੂੰ ਇਸ਼ਾਰਾ ਕਰ ਰਹੇ ਸੀ ਕਿ ਮੈਂ ਵੀ ਮੋਢਾ ਲਾਵਾਂ, ਪਰ ਮੇਰੇ ਕਦਮ ਅੱਗੇ ਨਹੀਂ ਵਧ ਰਹੇ ਸੀ। ਮੈਂ ਬਸ ਚੁੱਪ ਕਰਕੇ ਚੱਲਦਾ ਜਾ ਰਿਹਾ ਸੀ। ਪੰਡਤ ਜੀ ਦੇ ਕੋਲ ਖੜ੍ਹੇ ਹੋ ਕੇ ਜਦੋਂ ਮੈਂ ਉਹਨਾਂ ਦੇ ਮੰਤਰ ਸੁਣੇ ਤੇ ਸ਼ਰਾਧ ਕੀਤਾ, ਉਸ ਸਮੇਂ ਦੀ ਹਾਲਤ ਸਿਰਫ ਮੈਂ ਮੇਰਾ ਰੱਬ ਜਾਣਦਾ ਸੀ। ਜ਼ਿੰਦਗੀ 'ਚ ਆਪਣੇ ਆਪ ਨੂੰ ਖੋਹਣਾ ਆਸਾਨ ਨਹੀਂ ਹੁੰਦਾ, ਖਾਸ ਕਰਕੇ ਮਾਂ-ਪਿਓ ਵਰਗੇ ਰਿਸ਼ਤੇ ਨੂੰ ਜਿੱਦਾਂ। ਕੁਝ ਦੇਰ ਬਾਅਦ ਉਹਨਾਂ ਦੀ ਲਾਸ਼ ਨੂੰ ਸ਼ਮਸ਼ਾਨ ਭੂਮੀ ਲਿਜਾਇਆ ਗਿਆ। ਜਦੋਂ ਉਹਨਾਂ ਦਾ ਸਰੀਰ ਉਹਨਾਂ ਦੀ ਚਿਤਾ 'ਤੇ ਰੱਖਿਆ ਜਾ ਰਿਹਾ ਸੀ ਤੇ ਪੰਡਤ ਮੰਤਰ ਦਾ ਜਾਪ ਕਰ ਰਿਹਾ ਸੀ ਤੇ ਮੈਂ ਬੁਰੀ ਤਰ੍ਹਾਂ ਚੀਖ-ਚੀਖ ਕੇ ਰੋਣ ਲੱਗਿਆ। ਲੋਕ ਮੈਨੂੰ ਫੜ ਕੇ ਸੰਭਾਲ ਰਹੇ ਸੀ, ਪਰ ਮੈਂ ਸਮਝ ਹੀ ਨਹੀਂ ਪਾ ਰਿਹਾ ਸੀ ਕਿ ਇਹ ਕੀ ਹੋ ਰਿਹਾ। ਭੂਆ ਮੈਨੂੰ ਛੱਡ ਕੇ ਕਿੱਦਾਂ ਜਾ ਸਕਦੀ ਸੀ? ਮੇਰੀ ਸਮਝ ਤੋਂ ਇਹ ਸਭ ਬਾਹਰ ਸੀ। ਕੁਝ ਹੀ ਦੇਰ ਵਿੱਚ ਉਹਨਾਂ ਦੀ ਦੇਹ 'ਤੇ ਲੱਕੜਾਂ ਪਾ ਦਿੱਤੀਆਂ ਗਈਆਂ ਤੇ ਸਾਰਿਆਂ ਨੇ ਹੱਥ ਚੁੱਕ ਕੇ ਪ੍ਰਾਰਥਨਾ ਕੀਤੀ। ਮੈਂ ਹੱਥ ਉਠਾਏ ਖੜ੍ਹਾ ਸੀ, ਪਰ ਮੇਰੇ ਮੂੰਹ 'ਚੋਂ ਇੱਕ ਸ਼ਬਦ ਵੀ ਨਹੀਂ ਨਿਕਲ ਰਿਹਾ ਸੀ। ਇੱਕ ਅਜੀਬ ਜਿਹੀ ਬੇਚੈਨੀ ਤੇ ਪਰੇਸ਼ਾਨੀ ਮੇਰੇ 'ਤੇ ਹਾਵੀ ਹੋ ਗਈ। ਥੋੜ੍ਹੀ ਦੇਰ ਬਾਅਦ ਸਭ ਮੈਨੂੰ ਚੱਲਣ ਦੇ ਲਈ ਕਹਿਣ ਲੱਗੇ, ਪਰ ਮੇਰੇ 'ਚ ਹਿੰਮਤ ਨਹੀਂ ਸੀ ਮੈਂ ਉਹਨਾਂ ਦੀ ਰਾਖ ਦੇ ਕੋਲੋਂ ਉੱਠ ਕੇ ਚਲਾ ਜਾਵਾਂ। ਉਹਨਾਂ ਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ ਸੀ। ਉਹ ਆਪਣੇ ਕਮਰੇ ਦੀ ਲਾਈਟ ਜਗਾ ਕੇ ਸੌਂਦੀ ਸੀ। ਕਈ ਵਾਰ ਮੈਂ ਕਾਰਨ ਪੁੱਛਿਆ ਤਾਂ ਕਹਿੰਦੀ ਕਿ ਨਾ ਜਾਣੇ ਕਿਉਂ ਇੱਦਾਂ ਲੱਗਦਾ ਜਿੱਦਾਂ ਹਨੇਰੇ 'ਚ ਮੈਨੂੰ ਕੋਈ ਖਤਮ ਕਰ ਦੇਵੇਗਾ।
ਮੈਨੂੰ ਹਨੇਰੇ ਤੋਂ ਡਰ ਲੱਗਦਾ। ਉਹ ਕਹਿੰਦੀ ਸੀ, "ਕੌਸ਼ਿਕ, ਜੇਕਰ ਕਦੇ ਮੈਂ ਚੀਕਾਂ ਜਾਂ ਬੁਲਾਵਾਂ ਤਾਂ ਤੂੰ ਆ ਜਾਣਾ।" ਅਕਸਰ ਅਜਿਹਾ ਹੁੰਦਾ ਸੀ ਕਿ ਜੇਕਰ ਲਾਈਟ ਚਲੀ ਜਾਂਦੀ ਤਾਂ ਉਹ ਚਿੱਲਾਉਣ ਲੱਗਦੀ। ਮੈਂ ਲਾਈਟ ਜਲਾ ਦਿੰਦਾ। ਉਹਨਾਂ ਦੀ ਖਾਤਰ ਮੈਂ ਜਨਰੇਟਰ, ਯੂ ਪੀ ਐਸ ਤੇ ਬੈਟਰੀ ਦਾ ਪੂਰਾ ਇੰਤਜ਼ਾਮ ਕੀਤਾ ਸੀ, ਤਾਂ ਜੋ ਜੇਕਰ ਕਦੇ ਲਾਈਟ ਚਲੀ ਜਾਵੇ ਤਾਂ ਮੈਂ ਤੁਰੰਤ ਉਹਨਾਂ ਦੇ ਕਮਰੇ ਦੀ ਲਾਈਟ ਜਲਾ ਸਕਾਂ। ਪਰ ਹੁਣ ਜੇਕਰ ਮੈਂ ਉਹਨਾਂ ਨੂੰ ਛੱਡ ਕੇ ਚਲਾ ਜਾਂਦਾ ਤਾਂ ਉਹ ਹਨੇਰੇ 'ਚ ਕਿੱਦਾਂ ਰਹਿੰਦੀ? ਸ਼ਮਸ਼ਾਨ ਘਾਟ 'ਚ ਤਾਂ ਬਿਲਕੁਲ ਹਨੇਰਾ ਸੀ। ਮੇਰਾ ਦੋਸਤ ਮੇਰਾ ਹੱਥ ਫੜ ਕੇ ਬੋਲਿਆ, "ਕੌਸ਼ਿਕ, ਹੁਣ ਖੜ੍ਹਾ ਹੋ ਜਾ, ਚੱਲ, ਹਨੇਰਾ ਹੋ ਰਿਹਾ।" ਮੈਂ ਸਿਰ ਹਿਲਾਉਂਦੇ ਹੋਏ ਕਿਹਾ, "ਮੈਂ ਇੱਥੇ ਹੀ ਰਹਾਂਗਾ। ਮੇਰੀ ਭੂਆ ਨੂੰ ਹਨੇਰੇ ਤੋਂ ਡਰ ਲੱਗਦਾ, ਉਹ ਇਕੱਲੀ ਨਹੀਂ ਰਹਿ ਸਕਦੀ।" ਉਹ ਬੋਲਿਆ, "ਦੇਖ, ਇੱਥੇ ਬਹੁਤ ਲੋਕ ਦਫ਼ਨ ਹਨ ਤੇ ਸਾਲਾਂ ਤੋਂ ਹਨ। ਉਹਨਾਂ ਦੀ ਰੂਹ ਜਾ ਚੁੱਕੀ ਆ। ਹੁਣ ਉਹਨਾਂ ਵਿੱਚ ਕੁਝ ਨਹੀਂ ਬਚਿਆ। ਹਿੰਮਤ ਕਰ, ਘਰ ਚੱਲ। ਇਸ ਤਰ੍ਹਾਂ ਇੱਥੇ ਬੈਠ ਨਹੀਂ ਸਕਦੇ।" ਪਰ ਮੈਂ ਰੋਂਦੇ ਹੋਏ ਕਿਹਾ, "ਕਿਰਪਾ ਕਰਕੇ ਸਮੀਰ, ਅੱਜ ਨਾ ਕਹਿ, ਮੈਂ ਨਹੀਂ ਜਾ ਸਕਦਾ। ਮੇਰੇ ਨਾਲ ਜ਼ਿੱਦ ਨਾ ਕਰ। ਉਹਨਾਂ ਦੇ ਇਲਾਵਾ ਮੇਰਾ ਕੋਈ ਨਹੀਂ। ਉਸ ਵੀਰਾਨ ਘਰ ਵਿੱਚ ਜਾ ਕੇ ਮੈਂ ਕੀ ਕਰਾਂਗਾ?" ਮੇਰਾ ਦੋਸਤ ਮੈਨੂੰ ਫੜ ਕੇ ਸਮਝਾਉਂਦਾ ਰਿਹਾ ਤੇ ਉਸ ਦੇ ਘਰ ਚੱਲ, ਪਰ ਮੇਰੇ ਵਿੱਚ ਹਿੰਮਤ ਨਹੀਂ ਬਚੀ ਸੀ। ਇੱਦਾਂ ਲੱਗ ਰਿਹਾ ਸੀ ਕਿ ਮੇਰੇ ਪੈਰ ਸਾਥ ਛੱਡ ਚੁੱਕੇ ਆ। ਮੈਂ ਲਗਾਤਾਰ ਰੋ ਰਿਹਾ ਸੀ। ਮੇਰੀ ਤਬੀਅਤ ਵਿਗੜਨ ਲੱਗੀ। ਸ਼ਮਸ਼ਾਨ ਘਾਟ 'ਚ ਜ਼ਿਆਦਾ ਦੇਰ ਰੁਕਿਆ ਵੀ ਨਹੀਂ ਜਾ ਸਕਦਾ। ਕੁਝ ਦੋਸਤਾਂ ਨੇ ਜ਼ਬਰਦਸਤੀ ਮੈਨੂੰ ਖੜ੍ਹਾ ਕੀਤਾ ਤੇ ਬਾਹਰ ਲੈ ਆਏ, ਪਰ ਮੇਰਾ ਮਨ ਉੱਥੇ ਹੀ ਬੈਠੇ ਰਹਿਣ ਦਾ ਸੀ। ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਪੂਰੀ ਰਾਤ ਉੱਥੇ ਹੀ ਰਹਾਂ ਤੇ ਸੋਚਿਆ ਸੀ ਕਿ ਸਵੇਰ ਹੁੰਦੇ ਹੀ ਮੈਂ ਵਾਪਸ ਆ ਜਾਵਾਂਗਾ। ਮੈਂ ਕਦੇ ਨਹੀਂ ਸੋਚਿਆ ਸੀ ਕਿ ਇਹ ਰਾਤ ਇੰਨੀ ਭਾਰੀ ਹੋਵੇਗੀ। ਮੇਰੇ ਦੋਸਤਾਂ ਨੇ ਲੱਖ ਸਮਝਾਇਆ ਕਿ ਉਹਨਾਂ ਦੇ ਨਾਲ ਘਰ ਜਾਵਾਂ, ਪਰ ਮੈਂ ਨਹੀਂ ਮੰਨਿਆ ਤੇ ਇਕੱਲਾ ਹੀ ਘਰ ਆ ਗਿਆ। ਕੁਝ ਦੋਸਤਾਂ ਨੇ ਮੇਰੇ ਨਾਲ ਰੁਕਣ ਦੀ ਜ਼ਿੱਦ ਵੀ ਕੀਤੀ। ਮੁਹੱਲੇ ਦੇ ਲੋਕਾਂ ਨੇ ਵੀ ਕਿਹਾ ਕਿ ਉਹ ਨਾਲ ਰਹਿਣਗੇ, ਕਿਉਂਕਿ ਸਾਰੇ ਜਾਣਦੇ ਸੀ ਕਿ ਮੈਂ ਆਪਣੀ ਭੂਆ ਨੂੰ ਕਿੰਨਾ ਪਿਆਰ ਕਰਦਾ। ਪਰ ਮੈਂ ਸਾਰਿਆਂ ਨੂੰ ਮਨ੍ਹਾ ਕਰ ਦਿੱਤਾ ਕਿ ਮੈਂ ਅੱਜ ਇਕੱਲਾ ਰਹਿਣਾ ਚਾਹੁੰਦਾ ਤੇ ਮੈਨੂੰ ਇਕੱਲਾ ਹੀ ਛੱਡ ਦਿੱਤਾ ਜਾਵੇ। ਇੱਥੋਂ ਤੱਕ ਕਿ ਮੈਂ ਕੁਝ ਲੋਕਾਂ ਨਾਲ ਬਦਤਮੀਜ਼ੀ ਵੀ ਕਰ ਲਈ। ਸਾਰੇ ਮੇਰੇ ਦਰਦ ਨੂੰ ਸਮਝ ਕੇ ਘਰੇ ਚਲੇ ਗਏ। ਕੁਝ ਦੇਰ ਬਾਅਦ ਮੈਂ ਉਸ ਜਗ੍ਹਾ ਖੜ੍ਹਾ ਸੀ ਜਿੱਥੇ ਕੁਝ ਹੀ ਸਮੇਂ ਪਹਿਲਾਂ ਮੇਰੀ ਭੂਆ ਦਾ ਸ਼ਵ ਰੱਖਿਆ ਗਿਆ। ਉੱਥੇ ਹੁਣ ਸ਼ਾਂਤੀ ਸੀ। ਥੋੜ੍ਹੀ ਦੇਰ ਬਾਅਦ ਮੈਂ ਉਹਨਾਂ ਦੇ ਕਮਰੇ ਵੱਲ ਵਧਿਆ। ਕਮਰੇ 'ਚ ਦਾਖਲ ਹੁੰਦੇ ਹੀ ਮੇਰੀ ਨਜ਼ਰ ਉਹਨਾਂ ਦੀ ਤਸਵੀਰ 'ਤੇ ਪਈ ਤੇ ਮੈਂ ਫਿਰ ਉੱਚੀ-ਉੱਚੀ ਰੋ ਪਿਆ। ਉਸ ਪਲ ਅਹਿਸਾਸ ਹੋਇਆ ਕਿ ਮਰਦ ਵੀ ਰੋਂਦੇ ਆ। ਅਕਸਰ ਉਹ ਕਹਿੰਦੀ ਸੀ ਕਿ ਤੂੰ ਬਹੁਤ ਸਖ਼ਤ ਦਿਲ ਦਾ, ਚਾਹੇ ਤਾਂ ਮੈਂ ਤੈਨੂੰ ਕਿੰਨਾ ਵੀ ਡਾਂਟ ਦੇਵਾਂ, ਕੁੱਟਾਂ, ਨਾਰਾਜ਼ ਹੋ ਜਾਵਾਂ, ਤੇਰੀਆਂ ਅੱਖਾਂ 'ਚ ਹੰਝੂ ਨਹੀਂ ਨਿਕਲਦੇ। ਜਿਸ ਦਿਨ ਮੈਂ ਦੁਨੀਆ ਤੋਂ ਚਲੀ ਜਾਵਾਂਗੀ, ਉਸ ਦਿਨ ਤੂੰ ਤੜਫ-ਤੜਫ ਕੇ ਰੋਵੇਂਗਾ ਤੇ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੂੰ ਰੋਵੇਂ ਤਾਂ ਜੋ ਤੈਨੂੰ ਪਤਾ ਲੱਗੇ ਕਿ ਰੋਣਾ ਕਿੰਨਾ ਦਰਦਨਾਕ ਹੁੰਦਾ। ਉਹਨਾਂ ਦੀਆਂ ਗੱਲਾਂ ਯਾਦ ਕਰਕੇ ਮੈਂ ਹੋਰ ਵੀ ਜ਼ਿਆਦਾ ਰੋਣ ਲੱਗਿਆ। ਤਸਵੀਰ ਨੂੰ ਦੇਖਦੇ ਹੋਏ ਬੋਲਿਆ, "ਦੇਖੋ ਭੂਆ, ਅੱਜ ਤੁਹਾਡਾ ਭਤੀਜਾ ਬਿਲਕੁਲ ਇਕੱਲਾ ਹੈ ਤੇ ਰੋ ਰਿਹਾ। ਉਸ ਦੀਆਂ ਅੱਖਾਂ 'ਚ ਹੰਝੂ ਵਹਿ ਰਹੇ ਸੀ, ਪਰ ਕੋਈ ਸਾਫ਼ ਕਰਨ ਵਾਲਾ ਨਹੀਂ। ਜਦੋਂ ਤੁਸੀਂ ਮੈਨੂੰ ਛੇ ਦਿਨ ਦਾ ਬੱਚਾ ਗੋਦ ਵਿੱਚ ਲਿਆ ਸੀ, ਉਦੋਂ ਵੀ ਮੈਂ ਰੋਂਦਾ ਹੋਵਾਂਗਾ, ਤਾਂ ਫਿਰ ਤੁਸੀਂ ਮੈਨੂੰ ਇਹ ਗੱਲ ਕਿਉਂ ਕਹੀ ਕਿ ਮੇਰਾ ਦਿਲ ਕਿਉਂ ਜਲਾਇਆ?" ਮੈਂ ਰੋਂਦੇ-ਰੋਂਦੇ ਉੱਥੇ ਹੀ ਜ਼ਮੀਨ 'ਤੇ ਪੈ ਗਿਆ। ਮਾਂ ਦੇ ਉਹ ਦਰਦਨਾਕ ਪਲ ਮੇਰੀਆਂ ਅੱਖਾਂ ਦੇ ਸਾਹਮਣੇ ਲਹਿਰਾਉਣ ਲੱਗੇ। ਮੇਰੇ ਪਿਤਾ ਦੀ ਮੌਤ ਮੇਰੇ ਪੈਦਾ ਹੋਣ ਤੋਂ ਪਹਿਲਾਂ ਹੀ ਹੋ ਗਈ ਸੀ। ਭੂਆ ਨੇ ਦੱਸਿਆ ਸੀ ਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਦੁੱਖ ਸਹਿਣ ਨਾ ਕਰ ਪਾਉਣ ਦੇ ਕਾਰਨ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਮੈਂ ਨੌ ਮਹੀਨਿਆਂ ਬਾਅਦ ਇਸ ਦੁਨੀਆ ਵਿੱਚ ਆਇਆ ਤੇ ਮੇਰੀ ਮਾਂ ਨੇ ਮੈਨੂੰ ਜਨਮ ਦੇਣ ਦੇ ਠੀਕ ਛੇ ਦਿਨਾਂ ਬਾਅਦ ਹੀ ਕਿਸੇ ਆਪਣੇ ਆਸ਼ਿਕ ਦੇ ਨਾਲ ਛੱਡ ਕੇ ਭੱਜ ਜਾਣ ਤੋਂ ਬਾਅਦ ਮੈਨੂੰ ਬਿਲਕੁਲ ਇਕੱਲਾ ਛੱਡ ਦਿੱਤਾ।
ਇੱਕ ਛੇ ਦਿਨ ਦਾ ਬੱਚਾ ਜਿਸ ਦਾ ਨਾ ਮਾਂ ਦੀ ਪਰਵਾਹ ਸੀ, ਨਾ ਪਿਤਾ ਦੀ ਕੋਈ ਮੌਜੂਦਗੀ ਦਾ ਅਹਿਸਾਸ। ਉਹ ਸਿਰਫ਼ ਰੋਂਦਾ ਸੀ ਤੇ ਦੁੱਧ ਮੰਗਦਾ ਸੀ। ਉਸ ਸਮੇਂ ਮੇਰੀ ਭੂਆ ਨੇ ਮੈਨੂੰ ਸੰਭਾਲਿਆ, ਉਹ ਵੀ ਬਿਨਾਂ ਵਿਆਹ ਦੇ, ਤੇ ਉਹਨਾਂ ਦਾ ਹੋਣ ਵਾਲਾ ਵਿਆਹ ਉਹਨਾਂ ਨੇ ਮੇਰੇ ਕਾਰਨ ਰੋਕ ਦਿੱਤਾ। ਲੋਕਾਂ ਦਾ ਕਹਿਣਾ ਸੀ ਕਿ ਇਸ ਬੱਚੇ ਨੂੰ ਅਨਾਥ ਛੱਡ ਦਿੱਤਾ ਜਾਵੇ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ, ਸਗੋਂ ਮੈਨੂੰ ਆਪਣੀ ਸਕੀ ਸੰਤਾਨ ਦੀ ਤਰ੍ਹਾਂ ਪਾਲਿਆ। ਮੇਰੇ ਲਈ ਉਹਨਾਂ ਨੇ ਆਪਣਾ ਵਿਆਹ ਤੱਕ ਛੱਡ ਦਿੱਤਾ। ਬਹੁਤ ਮਿਹਨਤ ਕੀਤੀ, ਨੌਕਰੀ ਕੀਤੀ ਤੇ ਜਦੋਂ ਮੈਂ ਕਾਬਲ ਹੋਇਆ, ਉਹਨਾਂ ਨੂੰ ਬਿਹਤਰ ਜ਼ਿੰਦਗੀ ਦੇਣ ਦੀ ਕਗਾਰ 'ਤੇ ਪਹੁੰਚਿਆ ਤਾਂ ਉਹ ਮੈਨੂੰ ਹੀ ਛੱਡ ਕੇ ਚਲੀ ਗਈ। ਅੱਜ ਮੈਨੂੰ ਆਪਣੀ ਮੌਜੂਦਗੀ ਜ਼ਹਿਰ ਲੱਗ ਰਹੀ ਸੀ। ਦਿਲ ਕਰ ਰਿਹਾ ਸੀ ਕਿ ਮੈਂ ਖੁਦ ਨੂੰ ਖ਼ਤਮ ਕਰ ਲਵਾਂ। ਕੁਝ ਦਿਨਾਂ ਤੋਂ ਹੀ ਅਜਿਹਾ ਸੀ। ਭੂਆ ਕੁਝ ਬਦਲੀ ਲੱਗ ਰਹੀ ਸੀ। ਨਾ ਕੁਝ ਖਾ ਰਹੀ ਸੀ, ਨਾ ਮੇਰੇ ਨਾਲ ਗੱਲ ਕਰ ਰਹੀ ਸੀ। ਬਸ ਵਾਰ-ਵਾਰ ਕਹਿ ਜਾਂਦੀ ਸੀ ਕਿ ਮੇਰੇ ਨਾਲ ਕਦੇ ਨਫ਼ਰਤ ਨਾ ਕਰਨਾ, ਭਾਵ ਜੋ ਕੁਝ ਵੀ ਮੈਂ ਤੇਰੇ ਲਈ ਕੀਤਾ ਉਹ ਯਾਦ ਰੱਖੀਂ। ਮੈਂ ਸੋਚਿਆ ਕਿ ਜੇਕਰ ਮੈਂ ਖੁਦ ਨੂੰ ਸੰਭਾਲ ਨਾ ਲਵਾਂ ਤਾਂ ਮਰ ਜਾਵਾਂਗਾ ਤੇ ਮੈਂ ਬਦਤਮੀਜ਼ ਮੌਤ ਨਹੀਂ ਮਰਨਾ ਚਾਹੁੰਦਾ। ਪੂਰੀ ਰਾਤ ਰੋਂਦੇ ਹੋਏ ਲੰਘ ਗਈ ਤੇ ਸਵੇਰੇ ਮੇਰੀ ਅੱਖ ਖੁੱਲ੍ਹ ਗਈ। ਮੁਸ਼ਕਲ ਨਾਲ ਅੱਧੇ ਘੰਟੇ ਦੀ ਨੀਂਦ ਆਈ। ਫਿਰ ਮੈਂ ਬਿਨਾਂ ਕੁਝ ਖਾਧੇ ਸ਼ਮਸ਼ਾਨ ਘਾਟ ਪਹੁੰਚਿਆ ਤੇ ਉਹਨਾਂ ਦੀ ਮਿੱਟੀ 'ਤੇ ਬੈਠ ਕੇ ਰੋਣ ਲੱਗਿਆ। ਉਹਨਾਂ ਨੂੰ ਆਪਣੀ ਤੜਫ ਦੱਸਣ ਲੱਗਿਆ। ਉਹਨਾਂ ਦੇ ਬਿਨਾਂ ਘਰ ਕਿੰਨਾ ਸੁੰਨਾ, ਇੱਥੋਂ ਤੱਕ ਕਿ ਸ਼ਮਸ਼ਾਨ ਘਾਟ ਵੀ ਮੈਨੂੰ ਆਬਾਦ ਲੱਗ ਰਿਹਾ ਸੀ। ਕਾਫ਼ੀ ਦੇਰ ਤੱਕ ਉਹਨਾਂ ਦੇ ਕੋਲ ਬੈਠਾ ਰਿਹਾ, ਫਿਰ ਉੱਥੋਂ ਨਿਕਲਣ ਨੂੰ ਕਹਿ ਗਿਆ ਕਿ ਇੱਥੇ ਨਾ ਬੈਠੋ। ਨਾ ਜਾਣੇ ਲੋਕਾਂ ਨੂੰ ਮੇਰੇ ਨਾਲ ਕੀ ਮਸਲਾ ਸੀ, ਪਰ ਮੈਂ ਉੱਥੇ ਬੈਠ ਕੇ ਉਹਨਾਂ ਦਾ ਦਰਦ ਹਲਕਾ ਕਰਨਾ, ਉਹਨਾਂ ਨੂੰ ਪੁੱਛਣਾ ਚਾਹੁੰਦਾ ਸੀ ਕਿ ਉਹਨਾਂ ਦੀਆਂ ਰਾਤਾਂ ਕਿੱਦਾਂ ਲੰਘੀਆਂ। ਘਰ ਵਾਪਸ ਆਇਆ ਤਾਂ ਮਹਿਮਾਨ ਆਏ ਸੀ। ਸਾਰਿਆਂ ਨੇ ਹਾਲ ਚਾਲ ਪੁੱਛਿਆ ਤੇ ਖਾਣਾ ਖਵਾਇਆ, ਪਰ ਮੇਰੇ ਗਲੇ 'ਚੋਂ ਇੱਕ ਵੀ ਬੁਰਕੀ ਨਹੀਂ ਉਤਰ ਰਹੀ ਸੀ। ਭੂਆ ਨੂੰ ਖੋਹਣ ਦਾ ਅਹਿਸਾਸ ਮੈਨੂੰ ਅੰਦਰ ਹੀ ਅੰਦਰ ਖ਼ਤਮ ਕਰ ਰਿਹਾ ਸੀ। ਸਮੇਂ ਦੀ ਰਫ਼ਤਾਰ ਨਾ ਕਦੇ ਰੁਕੀ ਸੀ, ਨਾ ਕਦੇ ਰੁਕੇਗੀ। ਤਿੰਨ ਦਿਨ ਲੰਘ ਗਏ ਤੇ ਉਹ ਤਿੰਨੇ ਦਿਨ ਮੇਰੇ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਮੈਂ ਹੁਣ ਖੁਦ ਨੂੰ ਸੰਭਾਲ ਲਿਆ, ਕਿਉਂਕਿ ਜੇਕਰ ਮੈਂ ਨਹੀਂ ਸੰਭਾਲਦਾ ਤਾਂ ਮਰ ਜਾਂਦਾ। ਮੈਂ ਬਦਨਾਮੀ ਭਰੀ ਮੌਤ ਨਹੀਂ ਚਾਹੁੰਦਾ ਸੀ। ਸਾਰੇ ਲੋਕ ਚਲੇ ਗਏ। ਮੈਂ ਭੂਆ ਦੇ ਕਮਰੇ ਵਿੱਚ ਬੈਠਾ ਸੀ। ਅਚਾਨਕ ਉਹਨਾਂ ਦੇ ਆਖਰੀ ਸ਼ਬਦ ਯਾਦ ਆਏ, ਅਲਮਾਰੀ ਦੇ ਥੱਲੇ ਤਿਜੋਰੀ ਆ, ਉਸ 'ਚ ਗੁਲਾਬੀ ਰੰਗ ਦੀ ਡਾਇਰੀ ਆ, ਉਸ ਨੂੰ ਜ਼ਰੂਰ ਪੜ੍ਹ ਲੈਣਾ ਤੇ ਮੈਨੂੰ ਨਫ਼ਰਤ ਨਹੀਂ ਕਰਨੀ। ਮੈਂ ਜੋ ਕੁਝ ਵੀ ਕੀਤਾ ਤੇਰੇ ਲਈ ਕੀਤਾ। ਇਹ ਯਾਦ ਕਰਕੇ ਮੈਂ ਖੜ੍ਹਾ ਹੋ ਗਿਆ। ਅਲਮਾਰੀ ਖੋਲ੍ਹੀ ਤਾਂ ਉਹਨਾਂ ਦੇ ਕੱਪੜੇ, ਦੁਪੱਟਾ, ਕਮੀਜ਼ ਤੇ ਪੈਸੇ ਸਾਹਮਣੇ ਸੀ। ਮੇਰੀਆਂ ਅੱਖਾਂ 'ਚ ਫਿਰ ਹੰਝੂ ਨਿਕਲ ਪਏ ਕਿ ਕੋਈ ਇਨਸਾਨ ਤੁਹਾਡੀ ਜ਼ਿੰਦਗੀ 'ਚ ਕਿੰਨਾ ਕਰੀਬੀ ਬਣ ਜਾਂਦਾ। ਕੰਬਦੇ ਹੱਥਾਂ ਨਾਲ ਮੈਂ ਤਿਜੋਰੀ ਖੋਲ੍ਹੀ, ਡਾਇਰੀ ਚੁੱਕੀ ਤੇ ਚੁੱਪ ਕਰਕੇ ਸੋਫੇ 'ਤੇ ਬੈਠ ਗਿਆ। ਦਿਲ ਬਹੁਤ ਤੇਜ਼-ਤੇਜ਼ ਧੜਕ ਰਿਹਾ ਸੀ। ਮਨ ਕਰ ਰਿਹਾ ਸੀ ਡਾਇਰੀ ਵਾਪਸ ਰੱਖ ਦੇਵਾਂ, ਪਰ ਫਿਰ ਮੈਂ ਉਸ ਨੂੰ ਖੋਲ੍ਹਣਾ ਖੋਲ੍ਹਿਆ। ਪਹਿਲੇ ਪੰਨੇ 'ਤੇ ਵੱਡੇ ਅੱਖਰਾਂ 'ਚ ਲਿਖਿਆ ਸੀ, ਮੇਰੇ ਪਿਆਰੇ ਪੁੱਤ ਕੌਸ਼ਿਕ। ਮੇਰੇ ਬੁੱਲ੍ਹਾਂ 'ਤੇ ਇੱਕ ਲੰਬੀ ਮੁਸਕਾਨ ਫੈਲ ਗਈ ਤੇ ਥੱਲੇ ਸਾਡੀ ਇੱਕ ਤਸਵੀਰ ਲੱਗੀ ਸੀ, ਜਿਸ ਨੂੰ ਮੈਂ ਚੁੰਮ ਲਿਆ। ਪਹਿਲਾ ਪੰਨਾ ਕੁਝ ਇੱਦਾਂ ਲਿਖਿਆ ਸੀ ਕਿ ਮੇਰੇ ਪਿਆਰੇ ਪੁੱਤ, ਜਦੋਂ ਤੂੰ ਇਹ ਡਾਇਰੀ ਪੜ੍ਹੇਂਗਾ ਤਾਂ ਮੈਂ ਇਸ ਵਿੱਚ ਦੁਨੀਆ ਤੋਂ ਨਹੀਂ ਰਹਾਂਗੀ ਜਾਂ ਤੇਰੀ ਜ਼ਿੰਦਗੀ ਤੋਂ ਬਹੁਤ ਦੂਰ ਚਲੀ ਜਾਵਾਂਗੀ। ਮੈਂ ਜਾਣਦੀ ਹਾਂ ਕਿ ਇਸ ਤੋਂ ਬਾਅਦ ਤੂੰ ਮੈਨੂੰ ਨਫ਼ਰਤ ਕਰ ਸਕਦਾ, ਪਰ ਮੈਂ ਤੈਨੂੰ ਬੇਨਤੀ ਕਰਦੀ ਹਾਂ ਕਿ ਮੇਰੇ ਨਾਲ ਨਫ਼ਰਤ ਨਹੀਂ ਕਰਨੀ। ਮੈਂ ਤੈਨੂੰ ਬਹੁਤ ਮੁਹੱਬਤ ਕਰਦੀ ਹਾਂ। ਮੈਂ ਆਪਣਾ ਆਪ ਬਰਬਾਦ ਕਰ ਲਿਆ, ਪੂਰਾ ਖਾਨਦਾਨ ਤਹਿਸ ਨਹਿਸ ਕਰ ਦਿੱਤਾ, ਪਰ ਮੈਂ ਕੀ ਕਰਾਂ, ਤੇਰੇ ਹੋਣਾ ਮੇਰੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਆ, ਜਿੱਦਾਂ ਸਾਡੇ ਘਰ 'ਚ ਚੰਨ ਉਤਰ ਆਇਆ ਹੋਵੇ। ਤੇਰੇ ਪਿਓ ਨੂੰ ਦਿਲ ਦਾ ਦੌਰਾ ਪਿਆ ਸੀ।
ਤੇ ਉਹ ਇਸ ਦੁਨੀਆ ਵਿੱਚ ਨਹੀਂ ਰਹੇ। ਇਹ ਦਿਲ ਦਾ ਦੌਰਾ ਤੇਰੀ ਮਾਂ ਦੇ ਕਾਰਨ ਹੋਇਆ। ਮੈਂ ਉਸ ਔਰਤ ਨੂੰ ਕਦੇ ਮਾਫ਼ ਨਹੀਂ ਕਰਾਂਗੀ। ਉਸ ਨੇ ਮੇਰੇ ਭਰਾ ਨੂੰ ਪੈਸੇ ਦੇ ਲਈ ਵਾਰ-ਵਾਰ ਤੰਗ ਕੀਤਾ ਤੇ ਤੇਰੀ ਮਾਂ ਨੇ ਉਸ ਨੂੰ ਤਕਲੀਫ਼ ਕਦੇ ਸਮਝੀ ਹੀ ਨਹੀਂ। ਉਸ ਨੇ ਸਿਰਫ਼ ਕਿਹਾ ਕਿ ਤੂੰ ਸਾਡੇ 'ਤੇ ਬੋਝ ਆਂ। ਮੈਂ ਕਈ ਵਾਰ ਤੇਰੀ ਮਾਂ ਨੂੰ ਬੇਨਤੀ ਕੀਤੀ ਕਿ ਅਜਿਹਾ ਨਾ ਕਹੇ, ਪਰ ਉਸ ਨੇ ਸਿਰਫ਼ ਆਪਣੀ ਗੱਲ ਸੋਚੀ ਤੇ ਜਦੋਂ ਤੂੰ ਉਸ ਦੀ ਕੁੱਖ 'ਚ ਆਇਆ ਤਾਂ ਉਹ ਕਿਸੇ ਹੋਰ ਦੀ ਦੀਵਾਨੀ ਹੋ ਗਈ, ਜਿਸ ਦੇ ਸ਼ਬਦਾਂ ਨੇ ਤੇਰੇ ਪਿਤਾ ਨੂੰ ਬਹੁਤ ਦੁੱਖ ਪਹੁੰਚਾਇਆ। ਇਸ ਦਾ ਉਸ ਨੂੰ ਖਿਆਲ ਤੱਕ ਨਹੀਂ ਹੋਇਆ। ਜਦੋਂ ਤੇਰੀ ਮਾਂ ਪੰਜ ਮਹੀਨਿਆਂ ਦੀ ਗਰਭਵਤੀ ਹੋਈ ਤਾਂ ਉਸ ਸਮੇਂ ਤੇਰੇ ਪਿਓ ਤੇ ਉਹਨਾਂ ਦੇ ਵਿੱਚ ਬਹੁਤ ਲੜਾਈ ਝਗੜਾ ਹੋਇਆ। ਤੇਰੇ ਪਿਓ ਦਾ ਕਹਿਣਾ ਸੀ ਕਿ ਡਿਲੀਵਰੀ ਸਰਕਾਰੀ ਹਸਪਤਾਲ 'ਚ ਹੋਵੇਗੀ, ਕਿਉਂਕਿ ਉਸ ਦੀ ਹੈਸੀਅਤ ਪ੍ਰਾਈਵੇਟ ਹਸਪਤਾਲ 'ਚ ਫੀਸ ਭਰਨ ਦੀ ਨਹੀਂ ਸੀ। ਪਰ ਤੇਰੀ ਮਾਂ ਨੇ ਸਾਫ਼ ਕਹਿ ਦਿੱਤਾ ਕਿ ਜੇਕਰ ਤੂੰ ਪ੍ਰਾਈਵੇਟ ਹਸਪਤਾਲ 'ਚ ਨਹੀਂ ਗਿਆ ਤਾਂ ਮੈਂ ਬੱਚਾ ਲੈ ਕੇ ਤੈਨੂੰ ਛੱਡ ਕੇ ਚਲੀ ਜਾਵਾਂਗੀ। ਉਸ ਨੇ ਕਿਹਾ ਸੀ ਕਿ ਮੈਂ ਭੀਖ ਮੰਗ ਕੇ ਜ਼ਿੰਦਗੀ ਬਿਤਾ ਲਵਾਂਗੀ, ਪਰ ਤੇਰੇ ਨਾਲ ਨਹੀਂ ਰਹਾਂਗੀ। ਉਸ ਸਮੇਂ ਮੈਂ ਆਪਣੇ ਭਰਾ ਨੂੰ ਆਪਣੇ ਸੋਨੇ ਦੀ ਚੇਨ ਦੇ ਕੇ ਭਰੋਸਾ ਦਿਵਾਇਆ ਕਿ ਚਿੰਤਾ ਨਾ ਕਰ, ਮੈਂ ਸਭ ਸੰਭਾਲ ਲਵਾਂਗੀ। ਮੇਰੇ ਵਿਆਹ 'ਚ ਕੁਝ ਹੀ ਮਹੀਨੇ ਬਚੇ ਸੀ, ਫਿਰ ਵੀ ਮੈਂ ਆਪਣੇ ਭਰਾ ਦਾ ਸਾਥ ਨਹੀਂ ਛੱਡਿਆ। ਪਰ ਜਦੋਂ ਇਹ ਗੱਲ ਤੇਰੀ ਮਾਂ ਨੂੰ ਪਤਾ ਲੱਗੀ ਤਾਂ ਉਹ ਬਹੁਤ ਗੁੱਸਾ ਹੋ ਗਈ ਤੇ ਸਮਾਨ ਬੰਨ੍ਹ ਕੇ ਜਾਣ ਲੱਗੀ। ਉਸ ਸਮੇਂ ਤੇਰੇ ਪਿਓ ਨੂੰ ਦਿਲ ਦਾ ਦੌਰਾ ਪਿਆ ਤੇ ਉਹ ਸਾਨੂੰ ਹਮੇਸ਼ਾ ਦੇ ਲਈ ਛੱਡ ਕੇ ਚਲੇ ਗਏ। ਉਹ ਮੇਰੇ ਲਈ ਸਭ ਤੋਂ ਔਖੀ ਘੜੀ ਸੀ, ਕਿਉਂਕਿ ਮੈਂ ਆਪਣਾ ਪਿਤਾ ਖੋ ਦਿੱਤਾ ਸੀ ਤੇ ਆਪਣੇ ਭਰਾ ਵਿੱਚ ਹੀ ਮੈਂ ਪਿਤਾ ਦਾ ਰੂਪ ਦੇਖਿਆ ਸੀ। ਪਰ ਜਦੋਂ ਉਹ ਵੀ ਚਲਾ ਗਿਆ ਤਾਂ ਮੇਰਾ ਦਿਮਾਗ ਬਿਲਕੁਲ ਹੀ ਸੁੰਨ ਪੈ ਗਿਆ। ਮੈਂ ਕਿੱਥੇ ਹਾਂ, ਕੀ ਕਰ ਰਹੀ ਹਾਂ, ਕੁਝ ਵੀ ਸਮਝ ਨਹੀਂ ਪਾ ਰਹੀ ਸੀ। ਠੀਕ ਇੱਕ ਹਫ਼ਤੇ ਬਾਅਦ ਤੇਰੀ ਦਾਦੀ, ਭਾਵ ਕਿ ਮੇਰੀ ਮਾਂ ਵੀ ਪੁੱਤ ਦਾ ਗਮ ਸਹਿ ਨਾ ਸਕੀ ਤੇ ਇਸ ਦੁਨੀਆ ਤੋਂ ਚਲੀ ਗਈ। ਸਾਡੇ ਘਰ 'ਚ ਬਹੁਤ ਕਹਿਰ ਟੁੱਟ ਪਿਆ ਤੇ ਇਹ ਸਭ ਦੇ ਪਿੱਛੇ ਮੈਂ ਤੇਰੀ ਮਾਂ ਨੂੰ ਜ਼ਿੰਮੇਵਾਰ ਮੰਨਦੀ ਰਹੀ। ਪਰ ਹੁਣ ਸੋਚਦੀ ਹਾਂ ਤਾਂ ਸਮਝ ਵਿੱਚ ਆਉਂਦਾ ਕਿ ਇਹ ਮੇਰੀ ਗਲਤੀ ਸੀ, ਕਿਉਂਕਿ ਜ਼ਿੰਦਗੀ ਤੇ ਮੌਤ ਦਾ ਫੈਸਲਾ ਇਨਸਾਨ ਨਹੀਂ, ਉੱਪਰ ਵਾਲਾ ਕਰਦਾ। ਹਾਂ, ਇੰਨਾ ਜ਼ਰੂਰ ਸੀ ਕਿ ਤੇਰੀ ਮਾਂ ਨੇ ਤੇਰੇ ਪਿਓ ਨੂੰ ਲਗਾਤਾਰ ਤਕਲੀਫ਼ ਦਿੱਤੀ ਤੇ ਕਈ ਵਾਰ ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਉਸ ਨੂੰ ਖ਼ਤਮ ਕਰ ਦੇਵਾਂ, ਪਰ ਮੈਂ ਮਜਬੂਰ ਸੀ, ਕਿਉਂਕਿ ਉਹ ਮੇਰੇ ਭਰਾ ਦੀ ਪਤਨੀ ਸੀ, ਉਹ ਵਿਧਵਾ ਹੋ ਗਈ ਸੀ ਤੇ ਮੈਂ ਜਾਣ ਬੁੱਝ ਕੇ ਉਸ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ ਤਾਂ ਜੋ ਉਹ ਮੈਨੂੰ ਆਪਣੀ ਸਭ ਤੋਂ ਵਧੀਆ ਸਹੇਲੀ ਸਮਝੇ। ਉਸ ਨੂੰ ਲੱਗਦਾ ਸੀ ਕਿ ਮੇਰਾ ਭਰਾ ਤੇ ਮਾਂ ਨੂੰ ਮਾਰ ਕੇ ਉਸਨੇ ਜਿੱਤ ਹਾਸਲ ਕਰ ਲਈ ਆ, ਪਰ ਉਸ ਨੂੰ ਕੀ ਪਤਾ ਸੀ ਕਿ ਮੇਰੇ ਦਿਲ 'ਚ ਕਿੰਨੀ ਨਫ਼ਰਤ ਭਰੀ ਸੀ। ਮੈਂ ਸਿਰਫ਼ ਤੇਰੇ ਜਨਮ ਦਾ ਇੰਤਜ਼ਾਰ ਕਰ ਰਹੀ ਸੀ। ਸਮਾਂ ਕਦੇ ਰੁਕਿਆ ਨਹੀਂ ਤੇ ਨਾ ਹੀ ਕਦੇ ਰੁਕੇ ਰੁਕ ਪਾਵੇਗਾ। ਪੂਰੀ ਦੁਨੀਆ ਤੋਂ ਲੜ ਕੇ ਮੈਂ ਤੇਰੀ ਮਾਂ ਨੂੰ ਆਪਣੇ ਨਾਲ ਰੱਖਿਆ। ਰਿਸ਼ਤੇਦਾਰ ਮੈਨੂੰ ਤਾਅਨੇ ਦਿੰਦੇ ਕਿ ਇਸ ਔਰਤ ਨੂੰ ਕਿਉਂ ਰੱਖਿਆ। ਇਸ ਦਾ ਤੇ ਇਸ ਦੀ ਔਲਾਦ ਦਾ ਇਸ ਘਰ ਵਿੱਚ ਕੋਈ ਲੈਣਾ ਦੇਣਾ ਨਹੀਂ। ਇਹ ਉਸੇ ਔਰਤ ਦੇ ਕਾਰਨ ਹੋਇਆ ਕਿ ਤੇਰਾ ਭਰਾ ਦੁਨੀਆ ਤੋਂ ਚਲਾ ਗਿਆ। ਪਰ ਮੈਂ ਸਭ ਕੁਝ ਝੂਠਾ ਸਾਬਤ ਕਰਕੇ ਸਿਰਫ਼ ਉਸ ਨੂੰ ਦਿਖਾਉਣ ਦੇ ਲਈ ਸਾਰਿਆਂ ਨਾਲ ਲੜਦੀ ਰਹੀ ਤੇ ਉਹ ਔਰਤ ਹੌਲੀ-ਹੌਲੀ ਮੇਰੇ ਵੱਲ ਝੁਕਦੀ ਚਲੀ ਗਈ। ਉਹ ਆਪਣੇ ਘਰ ਤੇ ਰਿਸ਼ਤੇਦਾਰਾਂ ਤੋਂ ਕੱਟ ਕੇ ਮੇਰੇ ਨਾਲ ਰਹਿਣ ਲੱਗੀ। ਉਸ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਮੈਂ ਉਸ ਦੇ ਬਾਰੇ ਵਿੱਚ ਕੀ ਸੋਚ ਰਹੀ ਹਾਂ। ਕੌਸ਼ਿਕ, ਮੈਨੂੰ ਮਾਫ਼ ਕਰ ਦੇਣਾ, ਮੈਂ ਬਹੁਤ ਬੁਰਾ ਕੀਤਾ। ਮੈਂ ਅੱਗੇ ਦਾ ਪੰਨਾ ਪੜ੍ਹ ਹੀ ਰਿਹਾ ਸੀ ਕਿ ਅਚਾਨਕ ਮੇਰਾ ਫੋਨ ਵੱਜਿਆ। ਸਕਰੀਨ 'ਤੇ ਇੱਕ ਅਣਜਾਣ ਨੰਬਰ ਚਮਕ ਰਿਹਾ ਸੀ। ਪਹਿਲਾਂ ਤਾਂ ਮੈਂ ਨਜ਼ਰਅੰਦਾਜ਼ ਕੀਤਾ ਤੇ ਫਿਰ ਪੜ੍ਹਨ ਵੱਲ ਧਿਆਨ ਦੇਣ ਲੱਗਿਆ। ਅੱਗਲੇ ਦੇ ਪੰਨੇ ਵਿੱਚ ਲਿਖਿਆ ਸੀ ਕਿ ਮੈਂ ਤੇਰੀ ਮਾਂ ਦੇ ਨਾਲ ਹਸਪਤਾਲ ਦੇ ਕੋਲ ਇੱਕ ਕਿਰਾਏ ਦੇ ਘਰ 'ਚ ਰਹਿਣ ਚਲੀ ਗਈ। ਮੈਂ ਨੌਕਰੀ ਕਰਦੀ ਸੀ, ਇਸ ਲਈ ਮੇਰੇ ਕੋਲ ਕੁਝ ਪੈਸੇ ਸੀ ਤੇ ਉਹਨਾਂ ਪੈਸਿਆਂ ਨਾਲ ਮੈਂ ਇੱਕ ਨਰਸ ਨੂੰ ਆਪਣਾ ਸਾਥ ਦਿੱਤਾ।
ਮੈਂ ਤੇਰੀ ਮਾਂ ਦੇ ਸਾਹਮਣੇ ਅਜਿਹਾ ਨਾਟਕ ਕੀਤਾ ਕਿ ਤੂੰ ਪੈਦਾ ਹੁੰਦੇ ਹੀ ਮਰ ਗਿਆ। ਨੌ ਮਹੀਨਿਆਂ ਬਾਅਦ ਜਦੋਂ ਤੇਰੀ ਮਾਂ ਨੂੰ ਦਰਦ ਹੋਇਆ ਤਾਂ ਅਸੀਂ ਹਸਪਤਾਲ ਗਏ। ਮੈਂ ਪੂਰੀ ਤਿਆਰੀ ਦੇ ਨਾਲ ਗਈ ਸੀ। ਤੇਰੇ ਜਨਮ ਤੋਂ ਬਾਅਦ ਮੈਂ ਤੈਨੂੰ ਨਰਸ ਦੇ ਹਵਾਲੇ ਕਰ ਦਿੱਤਾ ਤੇ ਉਹ ਨਰਸ ਨੂੰ ਉੱਥੋਂ ਭੇਜ ਦਿੱਤਾ। ਦੋ ਹੋਰ ਨਰਸਾਂ ਵੀ ਮੇਰੇ ਨਾਲ ਸੀ, ਜਿਨ੍ਹਾਂ ਨੇ ਤੇਰੀ ਮਾਂ ਨੂੰ ਇਹ ਝੂਠਾ ਸੰਦੇਸ਼ ਦਿੱਤਾ ਕਿ ਉਹ ਮਰ ਗਿਆ ਤੇ ਉਹਨਾਂ ਨੂੰ ਇੱਕ ਮਰਿਆ ਹੋਇਆ ਬੱਚਾ ਦਿਖਾਇਆ ਗਿਆ। ਇਹ ਸਭ ਮੈਂ ਇਸ ਲਈ ਕੀਤਾ ਸੀ ਤਾਂ ਕਿ ਉਹ ਔਰਤ ਸਾਡੀ ਜ਼ਿੰਦਗੀ ਤੋਂ ਦੂਰ ਹੋ ਜਾਵੇ ਤੇ ਫਿਰ ਅਜਿਹਾ ਹੀ ਹੋਇਆ। ਛੇ ਮਹੀਨੇ ਦਿਨ ਤੂੰ ਉਸ ਨਰਸ ਦੇ ਘਰ 'ਚ ਰਿਹਾ ਤੇ ਫਿਰ ਮੈਂ ਤੇਰੀ ਮਾਂ ਨੂੰ ਕਹਿ ਦਿੱਤਾ ਕਿ ਉਹ ਮੈਨੂੰ ਛੱਡ ਕੇ ਚਲੀ ਜਾਵੇ। ਮੈਨੂੰ ਪਤਾ ਏ ਕਿ ਮੈਂ ਤੇਰੇ ਨਾਲ ਬਹੁਤ ਗਲਤ ਕੀਤਾ, ਤੈਨੂੰ ਤੇਰੀ ਮਾਂ ਤੋਂ ਅਲੱਗ ਰੱਖਿਆ। ਉਹ ਸਭ ਮੇਰਾ ਗੁੱਸਾ ਸੀ। ਅੱਜ ਉਮਰ ਦੇ ਇਸ ਪੜਾਅ 'ਤੇ ਮੈਨੂੰ ਗਹਿਰਾਈ ਨਾਲ ਅਹਿਸਾਸ ਹੋ ਰਿਹਾ ਕਿ ਸੰਤਾਨ ਇੱਕ ਮਾਂ ਦੇ ਲਈ ਕਿੰਨੀ ਅਨਮੋਲ ਹੁੰਦੀ ਆ ਤੇ ਤੇਰੀ ਮਾਂ ਦੇ ਬਾਰੇ 'ਚ ਮੈਨੂੰ ਪਤਾ ਲੱਗਿਆ ਕਿ ਉਹ ਸਦਮੇ ਨਾਲ ਟੁੱਟ ਕੇ ਪਾਗਲ ਹੋ ਗਈ। ਹੁਣ ਕਿਸੇ ਮਾਨਸਿਕ ਹਸਪਤਾਲ 'ਚ ਆ। ਮੈਂ ਬਹੁਤ ਸ਼ਰਮਿੰਦਾ ਹਾਂ, ਮੈਨੂੰ ਮਾਫ਼ ਕਰ ਦੇ। ਜੇਕਰ ਹੋ ਸਕੇ ਤਾਂ ਤੂੰ ਆਪਣੀ ਮਾਂ ਨੂੰ ਤਲਾਸ਼ ਕਰ ਲੈਣਾ। ਤੇਰੀ ਭੂਆ ਤੇਰੀ ਦੂਜੀ ਮਾਂ ਹੈ। ਮੇਰੇ ਨਾਲ ਨਫ਼ਰਤ ਨਹੀਂ ਕਰਨੀ। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਇਹ ਡਾਇਰੀ ਤੇ ਮੇਰੇ ਲਈ ਜਾਨਲੇਵਾ ਸੀ। ਮੈਂ ਬੇਵੱਸ ਹੋ ਉੱਠਿਆ ਤੇ ਆਪਣੀ ਜਗ੍ਹਾ ਤੋਂ ਖੜ੍ਹਾ ਹੋਇਆ। ਨਹੀਂ, ਇਹ ਸਭ ਝੂਠ ਆ, ਇੱਦਾਂ ਨਹੀਂ ਹੋ ਸਕਦਾ। ਉਹ ਮੇਰੇ ਨਾਲ ਅਜਿਹਾ ਨਹੀਂ ਕਰ ਸਕਦੀ। ਉਹ ਇੱਦਾਂ ਦੀ ਨਹੀਂ ਆ। ਇਹ ਸੋਚ ਕੇ ਮੈਂ ਫਿਰ ਰੋ ਪਿਆ। ਪਰ ਫਿਰ ਮੇਰਾ ਫੋਨ ਵੱਜਣ ਲੱਗਿਆ। ਜਦੋਂ ਵਾਰ-ਵਾਰ ਫੋਨ ਵੱਜਿਆ ਤਾਂ ਮੈਂ ਮਜਬੂਰਨ ਫੋਨ ਚੁੱਕ ਲਿਆ। ਅਜੇ ਮੈਂ ਹੈਲੋ ਹੀ ਕਿਹਾ ਸੀ ਕਿ ਸਾਹਮਣੇ ਕੰਬਦੀ ਜਾਣੀ ਪਹਿਚਾਣੀ ਆਵਾਜ਼ ਆਈ, "ਕਿੱਦਾਂ ਏਂ ਕੌਸ਼ਿਕ?" ਨਾ ਜਾਣੇ ਕਿਉਂ ਉਸ ਦੀ ਆਵਾਜ਼ ਸੁਣਦੇ ਹੀ ਮੇਰਾ ਦਿਲ ਤੇਜ਼-ਤੇਜ਼ ਧੜਕਣ ਲੱਗਿਆ। ਤੇ ਇੱਕ ਪਲ ਦੇ ਲਈ ਮੇਰਾ ਹੱਥ ਵੀ ਕੰਬ ਗਿਆ। ਉਹ ਔਰਤ ਕੁਝ ਕਹਿਣ ਹੀ ਵਾਲੀ ਸੀ ਕਿ ਫੋਨ ਕੱਟਿਆ ਗਿਆ। ਮੈਂ ਵਾਪਸ ਫੋਨ ਕੀਤਾ ਕਿਉਂਕਿ ਜੋ ਹਾਲ ਉਸ ਦੀ ਆਵਾਜ਼ ਸੁਣ ਕੇ ਹੋਇਆ ਸੀ, ਉਸ ਦਾ ਅਜ਼ਰ ਅਸਰ ਕੁਝ ਅਲੱਗ ਹੀ ਸੀ। ਮੇਰਾ ਦਿਲ ਦੁਬਾਰਾ ਫੋਨ ਕਰਨ ਨੂੰ ਉਕਸਾਇਆ, ਨਹੀਂ ਤਾਂ ਉਸ ਸਮੇਂ ਮੈਂ ਫੋਨ ਕਰਨ ਕਾਲ ਨਾਲ ਬਹੁਤ ਹੀ ਨਾਰਾਜ਼ ਸੀ, ਪਰ ਫੋਨ ਚੁੱਕਿਆ ਨਹੀਂ। ਮੈਂ ਸੋਚਿਆ ਸ਼ਾਇਦ ਗਲਤ ਨੰਬਰ ਆ, ਫਿਰ ਚੁੱਪ ਹੋ ਗਿਆ। ਉਦੋਂ ਹੀ ਮੇਰੇ ਪੈਰਾਂ ਦੇ ਕੋਲ ਇੱਕ ਤਸਵੀਰ ਡਿੱਗ ਪਈ। ਜਦੋਂ ਮੈਂ ਉਹ ਤਸਵੀਰ ਦੇਖੀ ਤਾਂ ਅਗਲਾ ਪਲ ਹੈਰਾਨ ਕਰ ਦੇਣ ਵਾਲਾ ਸੀ। ਉਹ ਤਸਵੀਰ ਮੇਰੀ ਕਾਲਜ ਦੀ ਪ੍ਰਿੰਸੀਪਲ ਮਿਸ ਸੁਨੈਣਾ ਦੀ ਸੀ। ਤਸਵੀਰ ਦੇ ਪਿੱਛੇ ਮੇਰੇ ਪਿਤਾ ਦਾ ਨਾਮ, ਉਹਨਾਂ ਦੇ ਵਿਆਹ ਦੀ ਸਾਲਗਿਰਾ ਤੇ ਪਿਤਾ ਦੀ ਮੌਤ ਦੀ ਤਰੀਕ ਵੀ ਦਰਜ ਸੀ। ਇਹ ਦੇਖ ਕੇ ਮੈਂ ਲੰਬੇ ਸਮੇਂ ਤੱਕ ਕੁਝ ਬੋਲ ਹੀ ਨਾ ਪਾਇਆ। ਮੇਰੇ ਮਨ ਵਿੱਚ ਸਵਾਲਾਂ ਦਾ ਤੂਫਾਨ ਪੈਦਾ ਹੋ ਗਿਆ। ਜੇਕਰ ਇਹ ਤਸਵੀਰ ਮੇਰੀ ਪ੍ਰਿੰਸੀਪਲ ਦੀ ਆ ਤਾਂ ਫਿਰ ਇਹ ਕਿੱਥੇ ਇੱਥੇ ਕਿੱਦਾਂ ਆਈ ਤੇ ਮੇਰੀ ਪ੍ਰਿੰਸੀਪਲ ਦੀ ਸ਼ਕਲ ਮੇਰੀ ਮਾਂ ਨਾਲ ਇੰਨੀ ਮਿਲਦੀ ਜੁਲਦੀ ਕਿਉਂ ਆ? ਉਸ ਸਮੇਂ ਮੈਂ ਪੂਰੀ ਤਰ੍ਹਾਂ ਉਲਝ ਗਿਆ। ਸਮਝ ਹੀ ਨਹੀਂ ਪਾ ਰਿਹਾ ਸੀ ਕਿ ਰਹੱਸ ਦਾ ਮਤਲਬ ਕੀ ਆ। ਮੈਂ ਹੜਬੜਾ ਕੇ ਫਿਰ ਡਾਇਰੀ ਚੁੱਕੀ ਤੇ ਪੜ੍ਹਨਾ ਸ਼ੁਰੂ ਕੀਤਾ। ਡਾਇਰੀ ਦੇ ਪੰਨਿਆਂ 'ਤੇ ਲਿਖੇ ਸ਼ਬਦ ਮੇਰੀ ਰੂਹ ਹਿਲਾ ਦੇਣ ਵਾਲੇ ਸੀ। ਹਾਂ ਕੌਸ਼ਿਕ, ਤੇਰੀ ਪ੍ਰਿੰਸੀਪਲ ਹੀ ਤੇਰੀ ਸਕੀ ਮਾਸੀ ਆ। ਤੇਰੀ ਮਾਂ ਤੇ ਉਹ ਜੁੜਵਾ ਭੈਣਾਂ ਸੀ, ਪਰ ਤੇਰੀ ਮਾਸੀ ਨੂੰ ਤੇਰੀ ਮਾਂ ਤੋਂ ਸ਼ਿਕਾਇਤਾਂ ਸੀ, ਇਸ ਲਈ ਉਹ ਉਸ ਤੋਂ ਦੂਰ ਹੋ ਗਈ। ਤੇਰੀ ਮਾਸੀ ਨੂੰ ਤੇਰੀ ਮਾਂ ਦੇ ਸਾਰੇ ਰਾਜ਼ ਪਤਾ ਸੀ। ਜੇਕਰ ਕੋਈ ਤੈਨੂੰ ਤੇਰੀ ਮਾਂ ਤੱਕ ਪਹੁੰਚਾ ਸਕਦਾ ਏ ਤਾਂ ਉਹ ਸਿਰਫ਼ ਤੇਰੀ ਮਾਸੀ ਆ। ਇਹ ਸ਼ਬਦ ਪੜ੍ਹਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੇ ਸਾਹਮਣੇ ਤਸਵੀਰ ਸਾਫ਼ ਸੀ।
ਮਿਸ ਸੁਨੈਣਾ ਸਿਰਫ਼ ਮੇਰੀ ਟੀਚਰ ਨਹੀਂ, ਸਗੋਂ ਮੇਰੀ ਸਕੀ ਮਾਸੀ ਸੀ। ਮੈਂ ਕਈ ਸਾਲਾਂ ਤੱਕ ਉਹਨਾਂ ਦੇ ਸਾਹਮਣੇ ਰਿਹਾ, ਰੋਜ਼ ਉਹਨਾਂ ਨਾਲ ਗੱਲ ਕਰਦਾ ਰਿਹਾ, ਪਰ ਨਾ ਤਾਂ ਉਹਨਾਂ ਨੇ ਮੈਨੂੰ ਪਹਿਚਾਣਿਆ, ਨਾ ਹੀ ਮੈਂ ਉਹਨਾਂ ਨੂੰ। ਇਹ ਕਿੱਦਾਂ ਹੋ ਸਕਦਾ ਸੀ? ਹੁਣ ਮੈਨੂੰ ਸਿਰਫ਼ ਇੱਕ ਹੀ ਗਲਤ ਗੱਲ ਸਤਾ ਰਹੀ ਸੀ ਕਿ ਮੈਨੂੰ ਆਪਣੀ ਮਾਂ ਨੂੰ ਮਿਲਣਾ। ਮੈਨੂੰ ਪਤਾ ਲੱਗ ਚੁੱਕਿਆ ਸੀ ਕਿ ਉਹ ਪਾਗਲਖਾਨੇ 'ਚ ਆ। ਇਹ ਅਹਿਸਾਸ ਮੇਰੇ ਅੰਦਰ ਸਭ ਕੁਝ ਚੀਰ ਰਿਹਾ ਸੀ। ਮੈਨੂੰ ਪ੍ਰਿੰਸੀਪਲ ਦਾ ਘਰ ਪਤਾ ਸੀ। ਰਾਤ ਦੇ ਨੌਂ ਵਜੇ ਬਿਨਾਂ ਕੁਝ ਸੋਚੇ ਸਮਝੇ ਮੈਂ ਉਹਨਾਂ ਦੇ ਘਰ ਵੱਲ ਤੁਰ ਪਿਆ। ਮੇਰੇ ਹਰ ਕਦਮ ਦੇ ਨਾਲ ਬੇਚੈਨੀ ਵੱਧਦੀ ਜਾ ਰਹੀ ਸੀ, ਦਿਲ ਦੀਆਂ ਧੜਕਣਾਂ ਤੇਜ਼ ਸੀ। ਮੇਰੇ ਲਈ ਇਹ ਸਫ਼ਰ ਹੁਣ ਸਿਰਫ਼ ਰਸਤਾ ਤੈਅ ਕਰਨਾ ਨਹੀਂ, ਇਹ ਮੇਰੀ ਮਾਂ ਤੱਕ ਪਹੁੰਚਣ ਦੀ ਉਮੀਦ ਸੀ। ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਲਾਸ਼। ਮੇਰੀ ਪਹਿਲੀ ਘੰਟੀ 'ਤੇ ਹੀ ਦਰਵਾਜ਼ਾ ਖੋਲ੍ਹ ਦਿੱਤਾ ਗਿਆ ਤੇ ਸਾਹਮਣੇ ਪ੍ਰਿੰਸੀਪਲ ਮੈਡਮ ਦਾ ਪੁੱਤ ਖੜ੍ਹਾ ਸੀ। ਮੈਂ ਉਸ ਨੂੰ ਦੇਖਦੇ ਹੀ ਕਿਹਾ ਕਿ ਤੁਸੀਂ ਆਪਣੀ ਮਾਂ ਨੂੰ ਬੁਲਾਓ। ਥੋੜ੍ਹੀ ਦੇਰ ਬਾਅਦ ਉਹ ਬਾਹਰ ਆਈ ਤੇ ਜਦੋਂ ਮੈਂ ਰੋਂਦੇ ਹੋਏ ਆਪਣੀ ਪੂਰੀ ਕਹਾਣੀ ਉਹਨਾਂ ਦੇ ਸਾਹਮਣੇ ਬਿਆਨ ਕਰਨ ਲੱਗਿਆ ਤਾਂ ਉਹਨਾਂ ਨੇ ਗਹਿਰਾ ਦੁੱਖ ਜਤਾਇਆ ਤੇ ਮੈਨੂੰ ਸਮਝਾਇਆ, ਕੌਸ਼ਿਕ, ਆਪਣੀ ਭੂਆ ਨਾਲ ਨਫ਼ਰਤ ਨਾ ਕਰਨਾ। ਉਹਨਾਂ ਨੇ ਜੋ ਵੀ ਕੀਤਾ ਦੁੱਖ ਤੇ ਗੁੱਸੇ 'ਚ ਕੀਤਾ, ਪਰ ਤੇਰੀ ਪਰਵਰਿਸ਼ ਬਹੁਤ ਵਧੀਆ ਕੀਤੀ ਆ। ਤੈਨੂੰ ਕਦੇ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਜਿੰਨਾ ਉਹ ਤੇਰਾ ਖਿਆਲ ਰੱਖਦੀ ਸੀ ਤੇ ਤੇਰੇ ਲਈ ਹਰ ਇੱਕ ਚੀਜ਼ ਲਿਆਉਂਦੀ ਸੀ, ਉਹ ਸਾਨੂੰ ਵੀ ਯਾਦ ਆ। ਭੂਆ ਦੀ ਮਿਸਾਲ ਪੂਰਾ ਸਕੂਲ ਦਿੰਦਾ ਸੀ ਕਿ ਅਜਿਹੀਆਂ ਔਰਤਾਂ ਵੀ ਇਸ ਦੁਨੀਆ 'ਚ ਹਨ। ਤੂੰ ਉਹਨਾਂ ਦੇ ਲਈ ਆਪਣੇ ਦਿਲ ਵਿੱਚ ਕੋਈ ਨਫ਼ਰਤ ਨਾ ਰੱਖਣਾ। ਉਹਨਾਂ ਦੀਆਂ ਗੱਲਾਂ ਦਾ ਮੈਂ ਕੋਈ ਜਵਾਬ ਨਹੀਂ ਦਿੱਤਾ, ਬਸ ਮਾਂ ਦਾ ਪਤਾ ਲੈ ਕੇ ਸਿੱਧਾ ਪਾਗਲਖਾਨੇ ਜਾ ਪਹੁੰਚਿਆ। ਉੱਥੇ ਜਾ ਕੇ ਜਦੋਂ ਮੈਂ ਆਪਣੀ ਜਾਣਕਾਰੀ ਦਿੱਤੀ ਤਾਂ ਮਾਂ ਦੇ ਬਾਰੇ ਪੁੱਛਿਆ ਤਾਂ ਇਹ ਮੇਰੇ ਲਈ ਕਿਸੇ ਮੌਤ ਤੋਂ ਘੱਟ ਝਟਕਾ ਨਹੀਂ ਸੀ। ਮੇਰੀ ਮਾਂ ਨੂੰ ਪਾਗਲਖਾਨੇ ਦੇ ਇੰਜੈਕਸ਼ਨ ਲਗਾਏ ਜਾ ਰਹੇ ਸੀ। ਉਹ ਬਿਲਕੁਲ ਚੁੱਪ ਕਰਕੇ ਬੈਠੀ ਸੀ। ਮੈਂ ਭੱਜਦਾ ਹੋਇਆ ਉਹਨਾਂ ਦੇ ਵਾਰਡ 'ਚ ਗਿਆ ਤੇ ਜਿੱਦਾਂ ਹੀ ਕਮਰੇ 'ਚ ਦਾਖਲ ਹੋਇਆ, ਉਹ ਮੇਰੇ ਪਲ ਮੇਰੇ ਲਈ ਅਜਿਹਾ ਸੀ ਜਿੱਦਾਂ ਪੂਰੇ ਪੱਚੀ ਸਾਲ ਬਾਅਦ ਮੈਨੂੰ ਜ਼ਿੰਦਗੀ ਵਾਪਸ ਮਿਲ ਗਈ ਹੋਵੇ। ਮੈਂ ਭੱਜ ਕੇ ਉਹਨਾਂ ਦੇ ਗਲ ਨਾਲ ਲੱਗ ਗਿਆ। ਸ਼ੁਰੂ-ਸ਼ੁਰੂ 'ਚ ਤਾਂ ਉਹ ਮੈਨੂੰ ਪਹਿਚਾਣਨ ਤੋਂ ਇਨਕਾਰ ਕਰ ਬੈਠੀ। ਉਹਨਾਂ ਦੇ ਚਿਹਰੇ 'ਤੇ ਇੱਕ ਤਰ੍ਹਾਂ ਦੀ ਬੇਚੈਨੀ ਸੀ, ਜਿੱਦਾਂ ਮੇਰਾ ਹੋਣਾ ਉਹਨਾਂ ਦੇ ਲਈ ਕਿਸੇ ਪੁਰਾਣੇ ਜ਼ਖ਼ਮ ਨੂੰ ਖੋਲ੍ਹ ਦੇਣਾ ਹੋਵੇ। ਪਰ ਮਾਂ ਦੀ ਮਮਤਾ ਛੁਪੀ ਨਹੀਂ ਰਹਿੰਦੀ। ਉਸ ਦੀਆਂ ਅੱਖਾਂ 'ਚ ਜਮ੍ਹਾਂ ਹੋਏ ਉਹਨਾਂ ਹੰਝੂਆਂ ਨੇ ਮੇਰੀ ਸਾਰੀ ਹਿਚਕਚਾਹਟ ਧੋ ਦਿੱਤੀ। ਆਖਰਕਾਰ ਜਦੋਂ ਮੈਂ ਭੂਆ ਦੀ ਲਿਖੀ ਡਾਇਰੀ ਉਹਨਾਂ ਦੀਆਂ ਬਾਹਾਂ 'ਚ ਰੱਖ ਦਿੱਤੀ ਤਾਂ ਉਹਨਾਂ ਨੇ ਕਿਹਾ, ਸ਼ਾਇਦ ਤੇਰੇ ਪਿਤਾ ਜੀ ਤੇ ਦਾਦਾ ਜੀ ਦੀ ਮੌਤ ਮੇਰੀਆਂ ਹੀ ਕਰਤੂਤਾਂ ਦਾ ਫਲ ਆ, ਇਹ ਮੇਰੀ ਸਜ਼ਾ ਏ। ਉਸ ਦੀ ਗੱਲ ਸੁਣ ਕੇ ਦਿਲ ਟੁੱਟ ਗਿਆ ਤੇ ਆਪਣੇ ਕੀਤੇ 'ਤੇ ਪਛਤਾਵਾ ਵੀ ਸੀ ਤੇ ਮੈਂ ਸਮਝ ਗਿਆ ਕਿ ਕਿੰਨੀ ਭਾਰੀ ਹੁੰਦੀ ਆ ਮਾਂ ਦੀ ਮਮਤਾ, ਜੋ ਗਲਤੀਆਂ ਦੇ ਬਾਵਜੂਦ ਵੀ ਹੰਝੂਆਂ ਨਾਲ ਸਭ ਕੁਝ ਮਾਫ਼ ਕਰ ਦਿੰਦੀ ਆ। ਉਸ ਤੋਂ ਬਾਅਦ ਮਾਂ ਆਪਣੀ ਕਹਾਣੀ ਸੁਣਾਉਣ ਲੱਗੀ, ਤੇਰੀ ਮੌਤ ਹੋ ਗਈ ਆ, ਇਹ ਪਤਾ ਲੱਗਣ 'ਤੇ ਮੈਂ ਪਾਗਲ ਹੋ ਗਈ ਸੀ। ਮੇਰਾ ਛੇ ਦਿਨਾਂ ਦਾ ਬੱਚਾ ਮੈਨੂੰ ਛੱਡ ਕੇ ਚਲਾ ਗਿਆ। ਉਸ ਤੋਂ ਬਾਅਦ ਮੈਂ ਇੱਕ ਵਿਅਕਤੀ ਨਾਲ ਵਿਆਹ ਕੀਤਾ, ਪਰ ਉਸ ਵਿਅਕਤੀ ਨੇ ਮੇਰਾ ਇਸਤੇਮਾਲ ਕਰਕੇ ਮੈਨੂੰ ਛੱਡ ਦਿੱਤਾ ਤੇ ਜਾਣ ਬੁੱਝ ਕੇ ਮੈਨੂੰ ਪਾਗਲਖਾਨੇ 'ਚ ਭੇਜ ਦਿੱਤਾ ਤਾਂ ਜੋ ਦੂਜਾ ਵਿਆਹ ਕਰ ਸਕੇ। ਅੱਜ ਵੀ ਜਦੋਂ ਉਸ ਸਮੇਂ ਨੂੰ ਯਾਦ ਕਰਦੀ ਹਾਂ ਤਾਂ ਮੇਰੀ ਰੂਹ ਕੰਬ ਜਾਂਦੀ ਆ। ਮਾਂ ਹਮੇਸ਼ਾ ਇਹੀ ਕਹਿੰਦੀ ਸੀ ਕਿ ਆਪਣੀ ਭੂਆ ਨਾਲ ਨਫ਼ਰਤ ਨਹੀਂ ਕਰਨਾ, ਉਸ ਉਹਨਾਂ ਨੇ ਸਭ ਕੁਝ ਖੋਹ ਕੇ ਵੀ ਤੈਨੂੰ ਮਾਂ ਤੋਂ ਵੱਧ ਕੇ ਚਾਹਿਆ। ਮੈਂ ਹੁੰਦੀ ਤਾਂ ਵੀ ਸ਼ਾਇਦ ਤੂੰ ਬਰਬਾਦ ਹੀ ਹੁੰਦਾ, ਕਿਉਂਕਿ ਹੋ ਸਕਦਾ ਸੀ ਮੈਂ ਤੇਰੇ ਰਹਿੰਦੇ ਵੀ ਦੂਜਾ ਵਿਆਹ ਕਰ ਲੈਂਦੀ। ਉਹਨਾਂ ਦੀ ਇਹ ਗੱਲ ਕਿਤੇ ਨਾ ਕਿਤੇ ਮੈਨੂੰ ਸਕੂਨ ਦੇ ਗਈ। ਪਰ ਜ਼ਿੰਦਗੀ ਨੇ ਮੈਨੂੰ ਇੱਕ ਸਬਕ ਸਿਖਾਇਆ, ਜਿੰਨਾ ਖੁਸ਼ੀਆਂ ਨਾਲ ਭਰਿਆ ਹੋਇਆ ਕੋਈ ਬਾਹਰੋਂ ਦਿਖਾਈ ਦਿੰਦਾ ਹੈ, ਓਨਾ ਹੀ ਅੰਦਰੋਂ ਨਹੀਂ ਹੁੰਦਾ। ਹਰ ਇਨਸਾਨ ਦੇ ਬਾਰੇ 'ਚ ਸੱਚ ਜਾਣਨਾ ਜ਼ਰੂਰੀ ਆ। ਕੋਈ ਵੀ ਗੱਲ ਬਿਨਾਂ ਜਾਂਚ ਪੜਤਾਲ ਦੇ ਸੱਚ ਮੰਨ ਲੈਣਾ ਬਹੁਤ ਵੱਡੀ ਗਲਤੀ ਆ, ਕਿਉਂਕਿ ਕਦੇ-ਕਦੇ ਹਕੀਕਤ ਇੰਨੀ ਦਰਦਨਾਕ ਹੁੰਦੀ ਆ ਕਿ ਇਨਸਾਨ ਅੰਦਰੋਂ ਟੁੱਟ ਜਾਂਦਾ। ਤਾਂ ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਣਾ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਰੱਬ ਰਾਖਾ।